ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਅਰਸ ਬੜੂੰਦੀ ਕੋਲੇ ਪਹੁੰਚੇ ਆਂ। ਕਬੂਤਰਬਾਜੀ ਨਾਲ ਸੰਬੰਧਿਤ ਗੱਲਾਂ ਅਰਸ ਬਾਈ ਨਾਲ ਕਰਾਂਗੇ। ਕੀ ਹਾਲ ਆ ਬਾਈ?
ਵਧੀਆ ਵੀਰੇ, ਧੰਨਵਾਦ ਵੀਰੇ ਤੁਹਾਡਾ ਚੈਨਲ ਦਾ ਬਹੁਤ ਬਹੁਤ, ਅੱਜ ਫੇਰ ਸਾਡੇ ਲਈ ਕੀਮਤੀ ਟਾਈਮ ਕੱਢਣ ਲਈ।
ਇੱਕ ਵਾਰੀ ਅਰਸ ਬਾਈ ਤੂੰ ਆਪਣੇ ਯਾਰਾਂ ਦੋਸਤਾਂ ਦੇ ਨਾਂ ਦੱਸ ਦੇ ਜਿਹੜੇ ਜਿਹੜੇ ਤੇਰੇ ਨਾਲ ਹੁੰਦੇ ਨੇ।
ਹਾਂਜੀ ਵੀਰੇ, ਆ ਵੀਰੇ ਆਪਣਾ ਬੜੂੰਦੀ ਤੋਂ ਮੁੰਡਾ ਜੱਸ ਬੜੂੰਦੀ, ਆਹ ਆਪਣਾ ਵੀਰ ਜੀ ਦੀ ਉੱਦਣ ਵੀ ਆਪਾਂ ਜ਼ਿਕਰ ਕੀਤਾ ਸੀ ਗੋਲੂ ਤੁੰਗੈੜੀ, ਆਹ ਪ੍ਰਦੀਪ ਤੁੰਗੈੜੀ ਵੀਰੇ, ਪਿੱਛੇ ਬਿੱਟੂ ਤੁੰਗੈੜੀ ਅਤੇ ਆਹ ਅਮਨਾ ਤੁੰਗੈੜੀ ਵੀਰੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਇਹ ਬਾਜੀ ਦੇ ਬਾਈ ਤੇਰੇ ਨਾਲ ਨਾਲ ਹੁੰਦੇ ਆ?
ਹਾਂ ਵੀਰੇ, ਹਰੇਕ ਬਾਜੀ 'ਤੇ ਆਪਣੇ ਨਾਲ ਹੁੰਦੇ ਆ ਚਾਰੇ ਸਾਰੇ ਭਰਾ।
ਠੀਕ ਆ। ਪਹਿਲਾ ਸਵਾਲ ਬਾਈ ਆਪਾਂ ਆਸੂ ਤੇਰੇ ਨਾਲ ਇਹੀ ਸਾਂਝਾ ਕਰਨਾ ਵੀ ਤੈਂ ਆਪਣੇ ਜਿਹੜੀ ਕਬੂਤਰਬਾਜੀ ਦੀ ਯਾਨੀ ਕਿ ਸ਼ੁਰੂਆਤ ਕਿੱਥੋਂ ਕੀਤੀ?
ਵੀਰੇ ਕਬੂਤਰਬਾਜੀ ਦੀ ਸ਼ੁਰੂਆਤ ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ ਗੁਰਪ੍ਰੀਤ ਬੜੂੰਦੀ ਦੇ ਘਰੋਂ, ਜਿਹੜਾ ਗੁਰਪ੍ਰੀਤ ਸੇਖੋਂ ਆਪਾਂ ਕਹਿੰਦੇ ਸੀ, ਜਿਹੜੇ ਕੈਨੇਡਾ 'ਚ ਨੇ ਵੀਰ, ਅਤੇ ਉਹਨਾਂ ਦੇ ਘਰੋਂ ਕੀਤੀ ਸੀ।
ਗੁਰਪ੍ਰੀਤ ਸੇਖੋਂ, ਹਾਂ ਬਾਈ। ਹਾਂਜੀ।
ਉਸ ਤੋਂ ਬਾਅਦ ਵੀਰੇ ਇਹੋ ਜਿਹਾ ਸ਼ੌਂਕ ਵਧਿਆ, ਆਪਾਂ ਆਪਦੇ ਘਰੇ ਲਿਆਏ ਕਬੂਤਰ।
ਠੀਕ ਹੈ।
ਅਤੇ ਉਸ ਤੋਂ ਬਾਅਦ ਵੀਰੇ ਆਪਾਂ ਨੂੰ ਬਾਜ਼ੀਆਂ ਦਾ ਸ਼ੌਂਕ ਪੈ ਗਿਆ ਛੱਡਣ ਛੁੱਡਣ ਦਾ।
ਠੀਕ ਹੈ ਵੀਰੇ।
ਅਤੇ ਆਪਾਂ ਜਿੱਕਣ ਕਬੂਤਰਾਂ ਦੀਆਂ ਡਾਈਆਂ ਵਗੈਰਾ, ਨਾਣਾ ਬੜੂੰਦੀ ਵੀਰੇ ਆਪਣੇ ਪਿੰਡ ਦਾ ਮੁੰਡਾ ਵਾ।
ਹਾਂਜੀ। ਨਾਣਾ ਬੜੂੰਦੀ ਕਿੱਥੇ ਦਾ? ਬੜੂੰਦੀ ਦਾ? ਠੀਕ ਹੈ ਬਾਈ।
ਹਾਂਜੀ ਵੀਰੇ, ਅਤੇ ਉਹਨੇ ਆਪਾਂ ਨੂੰ ਡਾਈਆਂ ਡੂਈਆਂ ਕਰਨੀਆਂ ਸਿਖਾਈਆਂ। ਅਤੇ ਉਦੋਂ ਬਾਅਦ 'ਚ ਵੀਰੇ ਆਪਾਂ ਬਰਪੁਰ ਵਾਲੇ ਸੋਨੀ ਦੇ ਲੜ ਲੱਗ ਗਏ ਵੀਰੇ।
ਸੋਨੀ ਬ੍ਰਹਮਪੁਰ ਵਾਲਾ।
ਹਾਂਜੀ ਵੀਰੇ, ਉਹ ਆਪਣਾ ਉਸਤਾਦ ਆ ਜੱਗਾ ਬਾਈ ਕਲਾ ਰੈਪਰ।
ਠੀਕ ਆ ਬਾਈ।
ਅਤੇ ਉਸ ਤੋਂ ਬਾਅਦ ਵੀਰੇ ਆਪਾਂ ਬਾਜ਼ੀਆਂ ਛੱਡੀਆਂ, ਵਧੀਆ ਨਾਮ ਬਣਾਇਆ ਕਬੂਤਰਾਂ ਨੇ ਆਪਣਾ।
ਅੱਛਾ, ਇੱਕ ਗੱਲ ਹੋਰ ਬਾਈ, ਸਭ ਤੋਂ ਪਹਿਲਾਂ ਬਾਜੀ ਕਿਹੜੇ ਪਿੰਡ ਛੱਡੀ ਸੀਗੀ?
ਸਭ ਤੋਂ ਪਹਿਲਾਂ ਵੀਰੇ ਬਰਪੁਰ ਹੀ ਛੱਡੀ ਸੀ ਆਪਾਂ ਪਹਿਲੀ ਬਾਜੀ।
ਅੱਛਾ, ਸੋਨੀ ਬ੍ਰਹਮਪੁਰ ਵਾਲੇ ਦੇ ਬਾਈ ਦੇ ਪਿੰਡ ਹੀ ਛੱਡੀ ਸੀ।
ਹਾਂਜੀ ਵੀਰੇ, ਉਦੋਂ ਆਪਾਂ ਨੂੰ ਪਤਾ ਨਹੀਂ ਸੀਗਾ ਇੰਨਾ ਕੁ ਮਤਲਬ ਕਬੂਤਰਾਂ ਬਾਰੇ। ਉਦੋਂ ਆਪਣਾ ਕਬੂਤਰ ਉੱਥੇ ਦੋ ਢਾਈ ਵਜੇ ਹੀ ਬਹਿ ਗਏ ਸੀਗੇ।
ਅੱਛਾ, ਦੋ ਢਾਈ ਵਜੇ, ਠੀਕ।
ਹਾਂਜੀ ਵੀਰੇ।
ਅਰਸ ਬਾਈ, ਜਦੋਂ ਤੂੰ ਪਹਿਲੀ ਬਾਜੀ ਛੱਡੀ ਸੀ ਕਿਹੜੇ ਸੰਨ 'ਚ ਛੱਡੀ ਸੀ, ਕੋਈ ਯਾਦ ਆ ਬਾਈ?
ਹਾਂਜੀ ਵੀਰੇ, ਉਹ ਵੀਰੇ ਮੈਨੂੰ ਲੱਗਦਾ ਦੋ ਹਜ਼ਾਰ ਸੱਤ ਜਾਂ ਅੱਠ ਦੀ ਗੱਲ ਹੋਊਗੀ ਵੀਰੇ ਉਦੋਂ।
ਠੀਕ ਆ। ਉਦੋਂ ਬਾਈ ਕਬੂਤਰ ਮਤਲਬ ਸਾਂਭਿਆ ਸੀਗਾ ਜਾਂ ਮਤਲਬ ਜਦੀ ਛੱਡਤਾ ਹੀ ਆ, ਕਿਵੇਂ ਮਤਲਬ ਉਹ ਦੱਸ ਗੱਲ ਸਾਰੀ।
ਉਦੋਂ ਵੀਰੇ ਆਪਾਂ ਨੂੰ ਇੰਨਾ ਪਤਾ ਨਹੀਂ ਸੀਗਾ ਵੀ ਕਬੂਤਰ ਕਿਵੇਂ ਸਾਂਭਣਾ ਕਿਵੇਂ ਨਹੀਂ ਸਾਂਭਣਾ, ਆਪਾਂ ਊਈਂ ਜਾ ਕੇ ਉੱਥੇ ਛੱਡਤੇ ਸੀਗੇ ਵੀਰੇ।
ਜਿਵੇਂ ਬਸ ਤੂੰ ਘਰੋਂ ਲੈ ਗਿਆ ਕਬੂਤਰ ਛੱਡਤਾ।
ਹਾਂਜੀ ਵੀਰੇ, ਉਦੋਂ ਬਰਪੁਰ ਵੀਰੇ।
ਕਿਹੜੇ ਪਿੰਡ ਛੱਡੇ ਸੀ ਬਾਈ? ਅੱਛਾ, ਉਦੋਂ ਕਿੰਨੇ ਕਬੂਤਰ ਸੀਗੇ ਕੁੱਲ ਉੱਥੇ?
ਉੱਥੇ ਵੀਰੇ ਸੱਤਰ ਅੱਸੀ ਕਬੂਤਰ ਉੱਡੇ ਸੀਗੇ।
ਠੀਕ ਆ।
ਉਦੋਂ ਮੁੱਢ ਵੀ ਮੈਨੂੰ ਲੱਗਦਾ ਸਾਢੇ ਕੁ ਸੱਤ ਸੌ ਹੀ ਹੁੰਦਾ ਸੀਗਾ।
ਉਦੋਂ ਕੋਈ ਬਾਈ ਨਾਮੀ ਖਿਡਾਰੀ ਉਹ ਬਾਜੀ ਤੇ ਕੋਈ ਹੋਵੇ ਜਿਹਦਾ ਤੂੰ ਕਬੂਤਰ ਛੱਡਿਆ ਸੀ ਪਹਿਲੀ ਵਾਰੀ, ਜ਼ਿਆਦਾ ਕੋਈ?
ਉਦੋਂ ਵੀਰੇ ਇੰਨਾ ਮਤਲਬ ਯਾਦ ਨਹੀਂ, ਉਦੋਂ ਸੀਗੇ ਖਿਡਾਰੀ ਵੀ ਵਧੀਆ, ਕਬੂਤਰਾਂ ਦੀ ਬਾਜੀ ਬਹੁਤ ਵਧੀਆ ਮਤਲਬ ਬਾਜੀ ਹੋਈ ਸੀ ਉਹ ਟਾਈਮ।
ਉਦੋਂ ਫਿਰ ਕਬੂਤਰ ਬਾਈ ਕੀ ਕਿੰਨਾ ਕੁ ਟਾਈਮ ਉੱਡਿਆ ਬਾਈ?
ਉਦੋਂ ਆਪਣਾ ਵੀਰੇ ਕਬੂਤਰ ਦੋ ਢਾਈ ਵਜੇ ਬਹਿ ਗਏ ਸੀਗੇ ਦੋਨੇ, ਦੋ ਛੱਡੇ ਸੀ ਆਪਾਂ ਘਰੋਂ।
ਅੱਛਾ, ਉਦੋਂ ਕੋਈ ਸਾਂਭਿਆ ਨਹੀਂ, ਮਤਲਬ ਜਾਣ ਸਾਰ ਬਾਜੀ ਛੱਡਤਾ।
ਹਾਂਜੀ ਵੀਰੇ, ਆਪਾਂ ਨੂੰ ਪਤਾ ਹੀ ਨਹੀਂ ਸੀ ਉਦੋਂ ਸਾਂਭਣ ਦਾ, ਆਪਾਂ ਤਾਂ ਬਸ ਇੱਕ ਸ਼ੌਂਕ ਸੀਗਾ ਬਾਜੀ 'ਤੇ ਜਾਣ ਦਾ, ਬਸ ਆਪਾਂ ਲਿਜਾ ਕੇ।
ਠੀਕ ਆ। ਉਦੋਂ ਬਾਈ ਘਰੇ ਘਰੇ ਹੀ ਰੱਖੇ ਹੁੰਦੇ ਸੀ ਜਾਂ ਮਤਲਬ ਗੁਰਪ੍ਰੀਤ ਬਾਈ ਕੋਲੋਂ ਛੱਡਿਆ?
ਹਾਂ ਵੀਰੇ ਘਰੋਂ, ਨਹੀਂ ਨਹੀਂ ਵੀਰੇ ਆਪਾਂ ਘਰੋਂ ਛੱਡੇ ਆ।
ਠੀਕ, ਉਦੋਂ ਪਹਿਲੀ ਵਾਰ ਛੱਡਿਆ ਸੀਗਾ ਪਿੰਡ ਬ੍ਰਹਮਪੁਰ।
ਹਾਂਜੀ ਵੀਰੇ। ਹਾਂਜੀ ਵੀਰੇ।
ਜਦੋਂ ਬਾਈ ਸਾਂਭ ਕੇ ਕਬੂਤਰ ਤੂੰ ਪਹਿਲੀ ਵਾਰ ਛੱਡਿਆ ਸੀ ਤੇ ਕਿਹਦੇ ਕੋਲੋਂ ਬਾਈ ਸਾਂਭ ਕੇ ਛੱਡਿਆ?
ਹਾਂਜੀ ਵੀਰੇ, ਉਹ ਵੀਰੇ ਆਪਾਂ ਨੂੰ ਸੋਨੀ ਵੀਰੇ ਨੇ ਸਿਖਾਇਆ ਸੀ ਬਰਪੁਰ ਵਾਲੇ ਨੇ।
ਸੋਨੀ ਬ੍ਰਹਮਪੁਰ ਵਾਲੇ ਨੇ।
ਹਾਂਜੀ ਵੀਰੇ, ਉਹਨੇ ਫੋਨ 'ਤੇ ਹੀ ਸਿਖਾਇਆ ਸੀ ਮਤਲਬ ਆਪਾਂ ਨੂੰ ਕਬੂਤਰ ਕਿਵੇਂ ਸਾਂਭਣਾ।
ਹਾਂ। ਤੇ ਉਹ ਕਬੂਤਰ ਦਾ ਕੀ ਰਿਜ਼ਲਟ ਰਿਹਾ ਬਾਈ?
ਉਹ ਵੀਰੇ ਉਦੋਂ ਬਾਜੀ 'ਤੇ ਰੌਲਾ ਪੈ ਗਿਆ ਸੀ ਆਥਣੇ ਆਪਣਾ ਪੰਜ ਸਾਢੇ ਪੰਜ ਵਜੇ ਰੌਲਾ ਜਿਹਾ ਪੈ ਗਿਆ ਸੀ ਉੱਥੇ, ਮੁੰਡੇ ਆਪਸ ਵਿੱਚ ਹੀ ਲੜ ਪਏ ਕਬੂਤਰਾਂ ਵਾਲੇ।
ਕਿਹੜੇ ਪਿੰਡ ਛੱਡੇ ਸੀ ਬਾਈ ਉਹ?
ਉਹ ਤੁੰਗਹੈੜੀ ਵੀਰੇ ਆਪਣੇ ਨਾਲ ਦੇ ਪਿੰਡ ਹੀ।
ਤੁੰਗਾ ਹੈੜੀ, ਠੀਕ ਆ।
ਅਤੇ ਵੀਰੇ ਉੱਥੇ ਕਬੂਤਰਾਂ ਨੇ ਬਹੁਤ ਸੋਹਣਾ ਜ਼ੋਰ ਲਾਇਆ, ਬਸ ਉੱਥੋਂ ਆਪਾਂ ਨੂੰ ਹੋਰ ਸ਼ੌਂਕ ਵਧਿਆ ਬਾਜੀਆਂ ਦਾ।
ਠੀਕ ਆ। ਨਾਲੇ ਸਾਂਭਣਾ ਉਸ ਟਾਈਮ ਆ ਕਿ ਜਾਂ ਬਾਈ ਨੇ ਸਾਂਭਿਆ ਸੀ ਉਹ ਤਾਂ ਨਾ?
ਨਹੀਂ ਵੀਰੇ, ਉਹ ਆਪਾਂ ਨੂੰ ਫੋਨ 'ਤੇ ਸਿਖਾਇਆ ਸੀ ਘਰੇ ਹੀ ਸਾਂਭਣਾ।
ਅੱਛਾ, ਬਾਈ ਸੋਨੀ ਨੇ ਬ੍ਰਹਮਪੁਰ ਵਾਲੇ ਨੇ। ਮੈਂ ਅਰਸ ਬਾਈ, ਹੁਣ ਸਰਦੀਆਂ ਚੱਲਦੀਆਂ ਨੇ ਹਨਾ, ਕਬੂਤਰ ਦੀ ਸਾਂਭ ਸੰਭਾਲ ਕੀ ਹੁੰਦੀ ਹੈ, ਕੀ ਖੁਰਾਕ ਹੁੰਦੀ ਹੈ ਇਹਦੀ?
ਹਾਂਜੀ ਵੀਰੇ।
ਹਾਂਜੀ ਵੀਰੇ, ਜੇਕਰ ਹੁਣ ਸਿਆਲਾਂ ਦਾ ਟਾਈਮ ਆ ਵੀ ਕਬੂਤਰਾਂ ਦਾ ਜਿਹੜਾ ਟਾਈਮ ਆ ਪਾਣੀ ਦਾ, ਉਹ ਦੋ ਟਾਈਮ ਬਦਲਣਾ ਪੈਂਦਾ ਵੀਰੇ, ਅਤੇ ਪਾਣੀ ਸਾਦਾ ਹੋਣਾ ਚਾਹੀਦਾ, ਬਾਹਲਾ ਠੰਡਾ ਨਹੀਂ ਹੋਣਾ ਚਾਹੀਦਾ।
ਹਾਂਜੀ। ਠੀਕ ਆ। ਠੀਕ ਆ।
ਅਤੇ ਵੀਰੇ ਸਿਆਲਾਂ ਦੀ ਮਤਲਬ ਖੁਰਾਕ, ਜੇ ਆਪਾਂ ਖੁਰਾਕ ਦੀ ਗੱਲ ਕਰੀਏ, ਜਿੱਕਣ ਬਾਜਰਾ ਹੋ ਗਿਆ, ਠੀਕ ਆ, ਮੱਕੀ ਦੀ ਟੁੱਟ ਹੋ ਗਈ ਵੀਰੇ, ਮੂੰਗੀ ਹੋ ਗਈ ਵੀਰੇ, ਛੋਲਿਆਂ ਦੀ ਟੁੱਟ ਹੋ ਗਈ, ਅਤੇ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਵੀਰੇ ਆਪਾਂ ਇਹੀ ਪਾਉਂਦੇ ਹਾਂ।
ਹਾਂ ਹਾਂ। ਠੀਕ ਆ। ਠੀਕ ਆ। ਅਤੇ ਗਰਮੀਆਂ ਦੇ ਵਿੱਚ ਬਾਈ ਸੇਮ ਹੁੰਦਾ ਜਾਂ ਮਤਲਬ ਗਰਮੀਆਂ ਦੀ ਖੁਰਾਕ ਬਦਲ ਜਾਂਦੀ ਆ?
ਨਹੀਂ ਵੀਰੇ, ਗਰਮੀਆਂ ਦੇ ਵਿੱਚ ਅਸੀਂ ਚੇਂਜ ਕਰ ਦਿੰਦੇ ਹਾਂ।
ਅੱਛਾ, ਉਦੋਂ।
ਗਰਮੀਆਂ ਦੇ ਵਿੱਚ ਵੀਰੇ ਫਿਰ ਇਹ ਬਸ ਜਿਹੜੇ ਕਬੂਤਰ ਉੱਡਣ ਵਾਲੇ ਹੁੰਦੇ ਨੇ ਉਹਨਾਂ ਨੂੰ ਵੀਰੇ ਦਾਣੇ ਅਤੇ ਬਦਾਮ ਹੀ ਪੈਂਦੇ ਨੇ, ਅਤੇ ਜਿਹੜੇ ਦੂਜੇ ਬਰੀਡ ਵਾਲੇ ਕਬੂਤਰ ਨੇ ਵੀਰੇ ਉਹਨਾਂ ਨੂੰ ਗੁੱਲੀ ਡੰਡਾ ਸ਼ੁਰੂ ਕਰ ਦਈਦਾ ਸੀ।
ਅੱਛਾ। ਠੀਕ ਹੈ, ਦੋਨਾਂ ਜਾਣੀ ਕਿ ਗਰਮੀਆਂ ਦੀ ਹੋਰ ਆ, ਸਰਦੀਆਂ ਦੀ ਖੁਰਾਕ ਹੋਰ ਆ ਗਈ।
ਹਾਂਜੀ ਵੀਰੇ। ਹਾਂ
ਅੱਛਾ ਬਾਈ, ਜੋੜੇ ਤੁਸੀਂ ਕਿਹੜੇ ਟਾਈਮ ਦੇ ਵਿੱਚ ਲਾਉਂਦੇ ਹੋ ਮਤਲਬ?
ਵੀਰੇ, ਅਸੀਂ ਜੋੜੇ ਲਾਉਂਦੇ ਹਾਂ ਆਪਾਂ ਸਾਉਣ 'ਚ।
ਸਾਉਣ ਦੇ ਵਿੱਚ।
ਹਾਂਜੀ ਵੀਰੇ, ਸਾਉਣ ਤੋਂ ਲਾ ਕੇ ਆਪਾਂ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਆ ਕੇ ਜੋੜੇ ਸਾਰੇ ਤੋੜ ਦਿੰਦੇ ਹਾਂ, ਅਤੇ ਉਦੋਂ ਬਾਅਦ 'ਚ ਬਸ ਫਿਰ ਤੋੜ ਦਈਦੇ ਨੇ ਉਹ ਟਾਈਮ ਆ ਕੇ, ਕਿਉਂਕਿ ਠੰਡ ਵੱਧ ਜਾਂਦੀ ਆ, ਫਿਰ ਲੋਟ ਨਹੀਂ ਆਉਂਦਾ ਵੀਰੇ ਉਹਨਾਂ ਦਾ।
ਅੱਛਾ। ਠੀਕ ਆ। ਠੀਕ ਹੈ, ਅਤੇ ਉਦੋਂ ਜਾਣੀ ਕਿ ਕਬੂਤਰ ਜਾਂ ਤਿਆਰ ਕਿਵੇਂ ਕਰਦੇ ਹੋ ਤੁਸੀਂ ਮਤਲਬ ਉੱਡਣ ਦੇ ਲਈ, ਮਤਲਬ ਬਾਜੀ ਤੋਂ ਪਹਿਲਾਂ ਕਿ ਕਿੰਨਾ ਟਾਈਮ ਉਡਾਉਂਦੇ ਹੋ ਮਤਲਬ ਘਰੇ?
ਵੀਰੇ ਬਾਜੀ ਤੋਂ ਜੇਕਰ ਹੁਣ ਆਪਾਂ ਨੂੰ ਪਤਾ ਵੀ ਆਪਣੇ ਮੂਹਰਲੇ ਮਹੀਨੇ ਤੋਂ ਬਾਜ਼ੀਆਂ ਸਟਾਰਟ ਨੇ, ਅਤੇ ਉਹਨਾਂ ਨੂੰ ਵੀਰੇ ਮੰਨ ਲਓ ਤੁਸੀਂ ਚਾਲੀ ਦਿਨ ਪਹਿਲਾਂ, ਦਸ ਦਿਨ ਤਾਂ ਵੀਰੇ ਅਸੀਂ ਧੁੱਪ 'ਚ ਹੀ ਮਤਲਬ ਜਾਲ 'ਚ ਹੀ ਪਾਉਂਦੇ ਹਾਂ।
ਹਾਂ। ਅੱਛਾ, ਬੈਠੇ ਰਹਿੰਦੇ ਮਤਲਬ ਜਾਲ 'ਚ।
ਹਾਂਜੀ ਵੀਰੇ, ਵੀ ਧੁੱਪ ਸੇਕਣ ਕਬੂਤਰਾਂ ਦੇ ਫੰਗ ਰੂਮ ਰੂਮ ਜਿਹੜੇ ਬੰਦ ਹੁੰਦੇ ਆ ਵੀਰੇ ਉਹ ਚੱਲ ਪੈਂਦੇ ਆ, ਹੈ ਨਾ।
ਠੀਕ ਆ। ਹਾਂ ਹਾਂ ਹਾਂ। ਠੀਕ ਆ।
ਅਤੇ ਉਸ ਤੋਂ ਬਾਅਦ ਵੀਰੇ ਆਪਾਂ ਜਿੱਦਣ ਲਗਾਤਾਰ ਕਬੂਤਰ ਕੱਢਣ ਲੱਗ ਗਏ, ਫਿਰ ਉਹ ਵੀਰੇ ਦਸ ਜਾਂ ਪੰਦਰਾਂ ਉਡਾਈਆਂ ਤਾਂ ਅਸੀਂ ਪੱਕੀਆਂ ਹੀ ਕਰਾਉਂਦੇ ਹਾਂ।
ਉਹ ਜਾਣੀ ਕਿ ਲਗਾਤਾਰ ਹੀ ਹੁੰਦੀਆਂ ਜਿਵੇਂ ਮਤਲਬ ਡੋ ਰੋਜ਼ ਉਡਾਉਣਾ।
ਹਾਂਜੀ ਵੀਰੇ, ਚਾਹੇ ਉਹ ਦਿਨ 'ਚ ਪਾਉਣ, ਚਾਹੇ ਵੀਰੇ ਉਹ ਮਤਲਬ ਘੱਟ ਉੱਡਣ, ਅਤੇ ਕਈ ਕਬੂਤਰਾਂ ਨੂੰ ਅਸੀਂ ਜਿਸ ਹਿਸਾਬ ਨਾਲ ਉਹਦੇ ਹਾਲਾਤ ਹੁੰਦੇ ਆ ਵੀਰੇ, ਅਸੀਂ ਉਸ ਹਿਸਾਬ ਨਾਲ ਅਸੀਂ ਉਹਨੂੰ ਕਵਰ ਵੀ ਕਰ ਲੈਂਦੇ ਹਾਂ।
ਠੀਕ ਆ। ਠੀਕ ਆ। ਉਦੋਂ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਦੇ ਹੋ ਮਤਲਬ ਬਾਜੀ ਛੱਡਣ ਵੇਲੇ ਆਹ ਨਾ ਆਪਾਂ ਨੂੰ ਪ੍ਰੋਬਲਮ ਆਵੇ ਜਦੋਂ ਇਹ ਕਬੂਤਰ ਉੱਡਦਾ, ਮਤਲਬ ਕੀ ਦੇਖਦੇ ਹੋ ਤੁਸੀਂ?
ਵੀਰੇ ਕਬੂਤਰ ਜਦੋਂ ਉੱਡ ਕੇ ਆਉਂਦਾ, ਉਹਦਾ ਆਏ ਦਾ ਇਕੱਲਾ ਇਕੱਲਾ ਅਸੀਂ ਚੀਜ਼ ਦੇਖਦੇ ਹਾਂ ਵੀ ਕਿਵੇਂ ਆ ਕਬੂਤਰ, ਅੱਜ ਸੁੱਜਿਆ ਤਾਂ ਨਹੀਂ। ਕਈ ਕਬੂਤਰ ਸੁੱਜ ਜਾਂਦੇ ਆ, ਕਈ ਕਬੂਤਰ ਵੀਰੇ ਕਵਰ ਕਰਨ ਨੂੰ ਬਹੁਤ ਟਾਈਮ ਲਾ ਜਾਂਦੇ ਆ, ਜਿਹੜੇ ਘਰੇ ਗਰਮੀ 'ਚ ਵੱਧ ਜ਼ੋਰ ਲਾ ਦਿੰਦੇ ਆ, ਅਤੇ ਥੱਲਿਓਂ ਕਿੰਨਾ ਕੁ ਮੱਚਿਆ ਹੋਇਆ ਕਬੂਤਰ ਆ, ਵੀ ਕਬੂਤਰ ਹਜੇ ਸੁ ਕੱਚਾ ਵਾ, ਵੀ ਪਾਣੀ ਲੱਗ ਜੂ ਜਾਂ ਨਹੀਂ ਲੱਗ ਜੂ, ਇਹ ਚੀਜ਼ਾਂ ਵੀਰੇ ਬਹੁਤ ਮਾਇਨੇ ਰੱਖਦੀਆਂ ਨੇ।
ਠੀਕ ਆ। ਠੀਕ ਆ। ਠੀਕ ਆ। ਹਾਂ ਹਾਂ ਹਾਂ। ਜਦੋਂ ਯਾਨੀ ਕਿ ਜਦੋਂ ਪੂਰਾ ਪਰਫੈਕਟ ਹੋ ਜਾਂਦਾ ਯਾਨੀ ਕਿ ਕਬੂਤਰ, ਉਹ ਤੁਸੀਂ ਬਾਜੀ 'ਤੇ ਛੱਡਦੇ ਹੋ ਉਹਨੂੰ?
ਹਾਂਜੀ ਵੀਰੇ, ਜਦੋਂ ਕਬੂਤਰ ਆਪ ਦੱਸਦਾ ਵੀ ਹੁਣ ਮੈਂ ਪੂਰਾ ਤੰਦਰੁਸਤ ਹਾਂ ਵੀਰੇ, ਉੱਡੂ ਵੀ ਉਹੀ ਕਬੂਤਰ ਜਿਹੜਾ ਅੰਦਰੋਂ ਤੰਦਰੁਸਤ ਆ, ਬਾਜੀ 'ਤੇ ਉਹ ਨਹੀਂ ਉੱਡਣਾ।
ਠੀਕ ਆ। ਠੀਕ ਆ। ਲਗਾਤਾਰ ਵੀ ਉੱਡ ਜਾਂਦਾ ਬਾਈ ਬਾਜੀਆਂ 'ਤੇ ਜਾਂ ਮਤਲਬ ਵੀ ਅਲੱਗ ਅਲੱਗ ਛੱਡਣਾ ਪੈਂਦਾ?
ਹਾਂ ਵੀਰੇ, ਕਈ ਕਬੂਤਰ ਮੁੜ ਜਾਂਦੇ ਆ, ਹਫ਼ਤੇ ਬਾਅਦ ਹੀ ਮੁੜ ਜਾਂਦੇ ਆ ਕਈ ਕਬੂਤਰ।
ਠੀਕ ਆ।
ਹਾਂਜੀ ਵੀਰੇ।
ਅਰਸ ਬਾਈ, ਦੋ ਹਜ਼ਾਰ ਚੌਵੀ ਦੀਆਂ ਹੁਣ ਤੇਰੀਆਂ ਕੀ ਕੀ ਤਿਆਰੀਆਂ ਨੇ, ਮਤਲਬ ਕਿੱਥੇ ਕਿੱਥੇ ਤੇਰੀ ਟੀਮ ਐਂਟਰ ਆ, ਮਤਲਬ ਕਿੱਥੇ ਛੱਡਣੇ ਆ ਕਬੂਤਰ?
ਹਾਂਜੀ ਵੀਰੇ, ਹੁਣ ਚੌਵੀ 'ਚ ਵੀਰੇ ਕਬੂਤਰ ਬਸ ਮਤਲਬ ਤਿਆਰ ਹੀ ਨੇ ਐਤਕੀ ਤਾਂ ਆਪਣੇ, ਅਤੇ ਚੌਵੀ 'ਚ ਅਸੀਂ ਵਧੀਆ ਮਤਲਬ ਦਿਖਾਵਾਂਗੇ ਜ਼ੋਰ ਕਬੂਤਰਾਂ ਦਾ।
ਕਿੰਨੇ ਕਿੰਨੇ club ਐਂਟਰ ਨੇ, ਮਤਲਬ ਕਿੰਨੀਆਂ ਖੁੱਲੀ ਖੁੱਲੀਆਂ ਛੱਡਣੀਆਂ ਬਾਜੀਆਂ?
ਆਪਣੇ ਵੀਰੇ ਕਈ ਕਲੱਬਾਂ 'ਚ ਐਂਟਰੀਆਂ, ਜੇ ਕੋਈ ਵਧੀਆ club ਦੀ ਬਾਜੀ ਜਿੱਕਣ ਕਈ ਵਾਰ ਵਧੀਆ ਬੰਦੇ ਬਾਜੀ ਕਰਾ ਦਿੰਦੇ ਆ, ਅਸੀਂ ਉਹੀ ਛੱਡਦੇ ਹਾਂ ਵੀਰੇ।
ਅੱਛਾ। ਠੀਕ ਆ। ਅੱਛਾ, ਪਹਿਲੀ ਬਾਜੀ ਪਤਾ ਬਾਈ ਕਿਹੜੀ ਆ club ਦੀ, ਕਿੱਥੇ ਹੋਊਗੀ?
ਪਹਿਲੀ ਵੀਰੇ ਆਪਣੀ ਦਲੀਜ club ਦੀ ਆ।
ਦਲੀਜ ਕਲਾਂ, ਕਲਾਂ ਬਾਈ, ਦਲੀਜ ਕਲਾਂ।
ਹਾਂਜੀ। ਹਾਂ, ਦਲੀਜ ਕਲਾਂ club ਦਾ ਹੀ ਬਣਾਇਆ ਹੋਇਆ ਵੀਰੇ ਉਹਨਾਂ ਦਾ, ਅਤੇ ਉਹਨਾਂ ਦਾ ਪਹਿਲੀ ਬਾਜੀ ਆਊਗੀ ਆਪਣੇ ਅਪ੍ਰੈਲ ਦੀ ਵੀਹ ਤਰੀਕ ਦੀ ਵੀਰੇ।
ਠੀਕ ਆ। ਅਪ੍ਰੈਲ ਵੀਹ ਤਰੀਕ ਦੀ।
ਹਾਂਜੀ ਵੀਰੇ।
ਠੀਕ ਆ। ਬਸ ਬਹੁਤ ਵੀਰਾਂ ਤੋਂ ਜਾਣੀ ਕਿ ਸੁਣਿਆ ਵਾ ਵੀ ਜਿਵੇਂ ਬਾਜੀ ਦੇ ਉੱਤੇ ਕਮੇਟੀ ਮਤਲਬ ਧੱਕਾ ਕਰਦੀ ਆ ਜਾਂ ਲੜਾਈ ਝਗੜਾ ਹੋ ਜਾਂਦਾ, ਵੀ ਤੇਰੇ ਨਾਲ ਕੋਈ ਇੱਦਾਂ ਦਾ ਕੋਈ ਗੱਲ ਹੋਈ?
ਨਹੀਂ ਵੀਰੇ, ਆਪਣੇ ਨਾਲ ਤਾਂ ਕਦੇ ਇੱਦਾਂ ਦਾ ਸੀਨ ਹੋਇਆ ਨਹੀਂ, ਪਰ ਆਪਾਂ ਆਪਾਂ ਪਹਿਲਾਂ ਦੇਖਦੇ ਹੁੰਦੇ ਹਾਂ ਵੀ club ਕਿੱਦਾਂ ਦਾ ਹੈ ਨਾ, ਆਪਾਂ ਫੇਰ ਹੀ ਐਂਟਰੀ ਕਰਾਉਂਦੇ ਹਾਂ ਵੀਰੇ।
ਠੀਕ ਆ।
ਵਧੀਆ club 'ਚ ਹੀ ਆਪਾਂ ਐਂਟਰੀ ਕਰਾਉਂਦੇ ਹਾਂ, ਜਿੱਥੇ ਆਪਾਂ ਨੂੰ ਲੱਗਦਾ ਵੀ ਇਹ ਪਿੰਡ 'ਚ ਰੌਲਾ ਪਿਆ ਹੋਇਆ ਵਾ, ਫਿਰ ਆਪਾਂ ਉੱਥੇ ਕਬੂਤਰ ਛੱਡਦੇ ਹੀ ਨਹੀਂ ਵੀਰੇ।
ਹਾਂ ਹਾਂ। ਯਾਰ ਜਿਵੇਂ ਹੁਣ ਕਲੱਬਾਂ ਦੀਆਂ ਐਂਟਰੀਆਂ ਹੁੰਦੀਆਂ ਵੀਰੇ ਹਨਾ, ਜਿਵੇਂ ਉਹਨਾਂ ਦੀ ਐਂਟਰੀ ਫੀਸ ਬਹੁਤ ਜ਼ਿਆਦਾ ਹੁੰਦੀ ਆ, ਜਿਵੇਂ ਕਈ ਵਾਰ ਤੁਸੀਂ ਦੇਖਿਆ ਉਨੇ ਹੀ ਵੱਡੇ ਇਨਾਮ ਹੋ ਜਾਂਦੇ ਆ, ਵੀ ਉਹਦੇ ਬਾਰੇ ਬਾਈ ਕੀ ਰਾਏ ਆ ਤੇਰੀ, ਕੀ ਸਵਾਲ?
ਹਾਂਜੀ। ਹਾਂਜੀ ਵੀਰੇ। ਹਾਂਜੀ ਵੀਰੇ। ਉਹ ਵੀਰੇ ਹੁਣ ਜਿੱਕਣ ਆਪਾਂ ਨੂੰ ਪਤਾ ਵੀ ਸਤੱਤਰ ਸੌ ਰੱਖ ਦਿੰਦੇ ਆ, ਜੀਪ ਦੇਣੀ ਆ ਨਾ ਜਾਂ ਕੋਈ ਗੱਡੀ ਦੇਣੀ ਆ ਹੈ ਨਾ ਵੀਰੇ, ਉਹ 'ਚ ਵੀਰੇ ਆਪਣੇ ਵਰਗਾ ਆਮ ਬੰਦਾ ਨਹੀਂ ਛੱਡ ਸਕਦਾ।
ਹਾਂ। ਠੀਕ ਆ।
ਇਸ ਲਈ ਐਨ ਆਰ ਵੀਰਾਂ ਨੂੰ ਇਹੀ ਬੇਨਤੀ ਆ ਆਪਣੇ ਵੱਲੋਂ ਵੀ ਵੀ ਥੋੜ੍ਹਾ ਜਿਹਾ ਮੁੱਢ ਛੋਟਾ ਰੱਖਿਆ ਕਰੋ ਵੀ ਇਹਦੇ 'ਚ ਹਰੇਕ ਬੰਦਾ ਆਪਦਾ ਸ਼ੌਂਕ ਪੂਰਾ ਕਰ।
ਸ਼ੌਂਕ ਪੂਰਾ ਕਰ ਸਕੇ ਹਨਾ।
ਹਾਂਜੀ ਵੀਰੇ। ਹਰੇਕ
ਉਹ ਯਾਨੀ ਕਿ ਵੱਡੀਆਂ ਐਂਟਰੀਆਂ ਵਾਲੀਆਂ ਹੋ ਜਾਂਦੀਆਂ ਬਾਜ਼ੀਆਂ ਹਨਾ, ਹਰੇਕ ਬੰਦਾ ਉਹ ਬਾਜ਼ੀ ਛੱਡਦਾ ਨਹੀਂ।
ਹਾਂਜੀ ਵੀਰੇ, ਉਹ ਹਰੇਕ ਬੰਦਾ ਨਹੀਂ ਛੱਡ ਸਕਦਾ। ਜਿਹੜਾ ਬੰਦਾ ਮਜ਼ਦੂਰੀ ਕਰਦਾ ਉਹ ਤਾਂ ਵੀਰੇ ਹੁਣ ਤੁਹਾਨੂੰ ਪਤਾ ਹੀ ਆ ਕਿਹੜੀ ਬਾਜੀ ਛੱਡ ਲੂ।
ਹਾਂ। ਹਾਂ। ਅਰਸ ਬਾਈ, ਕੋਈ ਇੱਦਾਂ ਦੀ ਬਾਜ਼ੀ ਜਿਹੜੀ ਤੈਨੂੰ ਮਤਲਬ ਹਮੇਸ਼ਾ ਯਾਦ ਰਹੂਗੀ, ਕੋਈ ਇੱਦਾਂ ਦੀ ਬਾਜ਼ੀ ਤੇਰੇ ਜੀਵਨ 'ਚ ਹੋਈ ਹੋਵੇ?
ਹਾਂਜੀ ਵੀਰੇ, ਆਪਣੇ ਨਾ ਪਿਛਲੇ ਸੀਜ਼ਨ ਦੀ ਗੱਲ ਆ, ਅਤੇ ਇਹਦੇ 'ਚ ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਜਗਰਾਉਂ ਦੇ ਕੋਲੇ ਕੋਠੇ ਅੱਟ ਚੱਕ ਪਿੰਡ ਆ ਵੀਰੇ, ਅਤੇ ਉਹ ਵੀਰੇ ਆਪਾਂ ਨਾ ਬਿਨਾਂ ਸਾਂਭੀ ਕਬੂਤਰ ਭੇਜਤਾ ਸੀ ਮੁੰਡੇ ਕੋਲੇ, ਜਿੱਕਣਾ ਆਪਣੇ ਯਾਰ ਦੋਸਤ ਸੀਗਾ ਉਹਦੇ ਕੋਲੇ ਭੇਜਤਾ ਸੀਗਾ।
ਹਾਂ ਹਾਂ। ਅੱਛਾ। ਠੀਕ ਆ, ਠੀਕ ਆ।
ਆਹ ਮੁੰਡਾ ਅਮਨਾ ਤੁੰਗੈੜੀ ਤੋਂ ਵੀਰੇ।
ਤੁੰਗਹਿੜੀ ਵਾਲਾ ਅਮਨਾ, ਠੀਕ ਆ।
ਹਾਂਜੀ, ਇੱਕ ਇਹਦੇ ਨਾਲ ਮੁੰਡਾ ਅੱਜ ਆਇਆ ਨਹੀਂ, ਉਹਨੂੰ ਥੋੜ੍ਹਾ ਕੰਮ ਜਿਹਾ ਸੀ।
ਇਹ ਇਹ ਬਾਈ ਨੇ ਬਾਜ਼ੀ ਛੱਡੀ ਉੱਥੇ?
ਹਾਂਜੀ ਵੀਰੇ, ਬਾਅਦ 'ਚੋਂ ਆਪਣਾ ਭਰਾ ਚਲਿਆ ਗਿਆ ਬਿੰਦੀ ਤੁੰਗੈੜੀ ਤੋਂ ਆ ਵੀਰੇ ਉਹ ਵੀ, ਅਤੇ ਇਹ ਬਾਅਦ 'ਚੋਂ ਚਲੇ ਗਈ, ਅਤੇ ਉੱਥੇ ਆਪਣਾ ਕਬੂਤਰ ਸਭ ਤੋਂ ਵੱਧ ਉੱਡਿਆ ਵੀਰੇ।
ਠੀਕ ਆ। ਠੀਕ ਆ ਵੀਰੇ, ਹਾਂ। ਠੀਕ ਆ ਬਾਈ।
ਸਾਢੇ ਛੇ ਵਜੇ ਵੀਰੇ ਢਾਂਗੀ ਚੜ੍ਹਿਆ ਸੀ ਉਹ, ਚਾ ਮਤਲਬ ਦੋ ਕੁ ਵਜੇ ਬਾਜੀ ਖਤਮ ਹੋ ਗਈ ਸੀ ਵੀਰੇ ਉਹ।
ਹਾਂ। ਕੋਈ ਬਾਈ ਜਿੱਤੇ ਜਿੱਤੇ ਉੱਥੇ ਇਨਾਮ ਜਿੱਤਿਆ?
ਉੱਥੇ ਵੀਰੇ ਪੈਸੇ ਸੀਗੇ।
ਪੈਸੇ ਸੀਗੇ, ਠੀਕ ਆ।
ਹਾਂਜੀ।
ਬਿਨਾਂ ਸਾਂਭੇ ਹੀ ਕਬੂਤਰ ਛੱਡਤਾ ਮਤਲਬ।
ਹਾਂਜੀ ਵੀਰੇ, ਬਿਨਾਂ ਸਾਂਭੇ ਭੇਜਿਆ ਸੀ ਉਹ ਕਬੂਤਰ ਆਪਾਂ।
ਠੀਕ ਆ। ਮਤਲਬ ਬਾਈ ਇੱਦਾਂ ਵੀ ਹੁੰਦਾ ਬਾਜੀ 'ਤੇ, ਜਿਵੇਂ ਮਤਲਬ ਗੋਲੂ ਬੜੂ ਤੁੰਗਹਿੜੀ ਵਾਲਾ ਮੁੰਡਾ ਜਿਵੇਂ, ਇਹਦੇ ਨਾਲ ਕੋਈ ਸਾਂਝੀ ਛੱਡੀ ਹੋਵੇ ਬਾਜੀ, ਮਤਲਬ ਵੀ ਤੁਸੀਂ ਦੋਨਾਂ ਦਾ ਸਾਂਝਾ ਹੋਵੇ ਕੋਈ ਕਬੂਤਰ?
ਹਾਂਜੀ ਵੀਰੇ। ਨਹੀਂ ਵੀਰੇ, ਅਸੀਂ ਸਾਂਝਾ ਤਾਂ ਨਹੀਂ ਛੱਡਿਆ, ਪਰ ਜਿੱਕਣ ਇਹਦੇ ਘਰ ਚੋਂ ਜਿੱਕਣ ਮੈਂ ਚੱਕ ਕੇ ਛੱਡਦਾ, ਸਾਡਾ ਕੋਈ ਮਤਲਬ ਇੱਕ ਦੂਜੇ ਨਾਲ ਉਹ ਨਹੀਂ ਹੈਗਾ, ਅਤੇ ਮਤਲਬ ਸਾਡਾ ਭਰਾਵਾਂ ਵਾਲਾ ਪਿਆਰ ਹੀ ਆ, ਚਾਹੇ ਮੇਰੇ ਘਰੋਂ ਜਿਹੜਾ ਮਰਜ਼ੀ ਚੱਕ ਕੇ ਛੱਡ ਦੇਵੇ, ਚਾਹੇ ਮੈਂ ਇਹਦੇ ਘਰੋਂ।
ਅੱਛਾ। ਠੀਕ ਆ, ਠੀਕ ਆ। ਠੀਕ।
ਅਸੀਂ ਇਕੱਠੇ ਉਡਾਉਂਦੇ ਬਾਜੀਆਂ ਵੀ, ਚਾਹੇ
ਮਤਲਬ
ਅੱਛਾ ਕਿ ਹਾਂ।
ਇਹਦੇ ਘਰੋਂ ਛੱਡ ਦਈਏ ਜੇ ਸਾਡੀ ਐਂਟਰੀ ਹੋਵੇ, ਮਤਲਬ ਕਿ ਜਿੱਥੇ ਪਤਾ ਲੱਗੇ ਨਹੀਂ ਕਬੂਤਰ ਤਿਆਰ ਹੈਗਾ ਸਾਡਾ, ਅਸੀਂ ਉਹਦੇ ਘਰੋਂ ਲੈ ਲੈਂਦੇ ਹਾਂ, ਇਹਦੇ ਘਰੋਂ ਲੈਂਦੇ ਹਾਂ, ਅਸੀਂ ਜਾਣੀ ਕਿ ਵੀ ਕਰ ਲੈਂਦੇ ਹਾਂ ਉਹਦਾ।
ਠੀਕ ਆ। ਠੀਕ ਆ, ਠੀਕ।
ਮਤਲਬ ਸਾਡਾ ਯਾਰ ਵੀ ਘਰ ਵਾਲਾ ਕੰਮ ਹੀ ਆ, ਅਸੀਂ ਇੱਕ ਗਰੁੱਪ ਹੀ ਆ ਮਤਲਬ।
ਹਾਂ,
ਗਰੁੱਪ, ਹਾਂ, ਠੀਕ ਆ ਬਾਈ।
ਹਾਂਜੀ ਵੀਰੇ।
ਅਤੇ ਬਾਈ ਹੁਣ ਆਪਾਂ ਗੱਲ ਕਰਦੇ ਹਾਂ ਇਨਾਮਾਂ ਦੀ, ਮਤਲਬ ਹੁਣ ਤੱਕ ਕਿਹੜੇ ਕਿਹੜੇ ਇਨਾਮ ਆ ਬਾਈ ਤੂੰ ਜਿੱਤੇ?
ਹਾਂਜੀ ਵੀਰੇ। ਹੁਣ ਤੱਕ ਵੀਰੇ ਆਪਾਂ ਪੱਖਾ ਵੀ ਜਿੱਤੇ ਹਾਂ, ਦੋ ਐਲ ਈ ਡੀਆਂ ਜਿੱਤੇ ਹਾਂ ਵੀਰੇ, ਕੱਪ ਤਾਂ ਕਈ ਹੋਈ ਜਿੱਤ ਗਏ ਵੀਰੇ ਆਪਾਂ।
ਠੀਕ ਆ। ਦੋ ਐਲ ਈ ਡੀਆਂ। ਠੀਕ ਆ। ਪੱਖਾ ਬਾਈ ਕਿਹੜੇ ਪਿੰਡੋਂ ਜਿੱਤੇ ਆ?
ਇਹ ਵੀਰੇ ਦਲੀਜ ਤੋਂ ਜਿੱਤਿਆ, ਦਲੀਜ ਕਲਾਂ ਤੋਂ ਪਿਛਲੇ ਸੀਜ਼ਨ 'ਚ ਹੀ ਵੀਰੇ।
ਠੀਕ ਆ। ਅਤੇ ਐਲ ਈ ਡੀਆਂ ਦੋ ਮਤਲਬ ਲਗਾਤਾਰ ਜਿੱਤੀਆਂ ਜਾਂ ਮਤਲਬ ਵੀ?
ਵਿੱਚ ਵੀਰੇ ਗੈਪ ਸੀ ਦੋ ਸਾਲ ਦਾ, ਅਤੇ ਮਤਲਬ ਇੱਕੋ ਹੀ ਪਿੰਡੋਂ ਦੋ ਜਿੱਤੇ ਹਾਂ ਆਪਾਂ।
ਠੀਕ ਆ, ਉਹ ਇੱਕੋ ਹੀ ਪਿੰਡੋਂ, ਉਹੀ ਪਿੰਡੋਂ ਲ ਜਾਣੀ ਕਿ ਗੈਪ ਨਾਲ।
ਹਾਂਜੀ ਵੀਰੇ, ਦੋ ਐਲ ਈ ਡੀਆਂ ਜਿੱਤੇ ਹਾਂ। ਹਾਂਜੀ ਵੀਰੇ।
ਠੀਕ ਆ।
ਹਾਂਜੀ ਵੀਰੇ, ਅਤੇ ਆਪਾਂ ਉੱਧਰ ਲਲਹੇੜੀ ਪਿੰਡ ਆ ਵੀਰੇ ਖੰਨੇ ਦੇ ਨਾਲ।
ਲਲਹੇੜੀ, ਹਾਂ ਬਾਈ।
ਹਾਂਜੀ ਵੀਰੇ, ਉੱਥੇ ਆਪਾਂ ਤਿੰਨ ਸਾਲ ਚਾਰ ਸਾਲ ਕਬੂਤਰ ਛੱਡਿਆ, ਅਤੇ ਤਿੰਨ ਸਾਲ ਤਾਂ ਆਪਣਾ ਇੱਕ ਕਬੂਤਰ ਹੀ ਜਿੱਤਿਆ ਵੀਰੇ ਉੱਥੋਂ।
ਚਾਰ ਸਾਲ। ਇੱਕੋ ਹੀ, ਠੀਕ ਆ।
ਹਾਂਜੀ ਵੀਰੇ।
ਹੋਰ ਇੱਕ ਆਹ ਵੀਰ ਦੇ ਘਰੋਂ ਆਪਾਂ ਕਬੂਤਰ ਛੱਡਿਆ ਸੀ ਵੀਰੇ ਅਟਾਲਾ,
ਕਿਹੜੇ ਕਿ ਕੀ ਬਾਈ ਦਾ ਨਾਮ ਆ?
ਪ੍ਰਦੀਪ ਤੁੰਗੈੜੀ ਦੇ ਘਰੋਂ।
ਪ੍ਰਦੀਪ ਤੁੰਗਾਹੜੀ।
ਹਾਂਜੀ ਵੀਰੇ, ਉਹਦੇ ਇਹਦੇ ਘਰੋਂ ਛੱਡਿਆ ਸੀ ਆਪਾਂ, ਅਟਾਲਾਂ ਬਾਜੀ ਹੋਈ ਸੀ ਵੀਰੇ ਬੱਤੀ ਸੌ ਮੁੱਢ ਵਾਲੀ।
ਠੀਕ ਆ। ਠੀਕ ਆ ਬਈ। ਲਾਸਟ ਤੇਈ ਦੇ ਵਿੱਚ, ਦੋ ਹਜ਼ਾਰ ਤੇਈ ਦੇ ਵਿੱਚ,
ਨਾ
ਨਹੀਂ, ਇੱਕੀ ਚ।
ਇੱਕੀ ਦੇ ਵਿੱਚ।
ਇੱਕੀ 'ਚ ਇੱਕੀ 'ਚ ਛੱਡਿਆ ਸੀ ਵੀਰੇ।
ਠੀਕ ਆ।
ਉਹ ਕਬੂਤਰ ਸਾਡਾ ਤੂੰ ਸਮਝ ਲਾ ਵੀ ਬਹੁਤ ਉੱਡਿਆ ਹੱਦ ਤੋਂ ਵੱਧ ਹੀ ਵੀਰੇ।
ਠੀਕ ਆ।
ਅਤੇ ਉਹ ਕਬੂਤਰ ਨੇ ਵੀ ਵੀਰੇ ਆਪਣਾ ਕੱਪ ਜਿੱਤਿਆ ਅਤੇ ਆਪਣੇ ਮਗਰੀ ਪਿਆ ਕੱਪ ਉਹ।
ਮਗਰ ਪਏ, ਹਾਂ ਦੇਖ ਲਏ।
ਹਾਂਜੀ ਵੀਰੇ, ਉਹ ਆ ਵੀਰ ਦੇ ਘਰੋਂ ਸੀ ਉਹ ਕਬੂਤਰ ਜਿਹੜਾ ਆਪਣਾ ਉੱਥੇ ਜਿੱਤਿਆ।
ਠੀਕ ਆ। ਤੇ ਕੋਈ ਅਰਸ ਬਾਈ, ਕੋਈ ਇੱਦਾਂ ਦੀ ਬਾਜੀ ਜਿਹੜੀ ਮਤਲਬ ਤੇਰੇ ਦਿਲ ਨੂੰ ਲੱਗੀ ਹੋਵੇ, ਹੁਣ ਤੱਕ ਨਾ ਭੁੱਲੀ ਹੋਵੇ?
ਵੀਰੇ ਆਪਣੀ ਜਿਹੜੀ ਜਨਾਹਾ ਕਬੂਤਰ ਜਿੱਤਿਆ ਸੀਗਾ, ਉਹ ਬਾਜੀ ਆਪਣੇ ਲਈ ਬਹੁਤ ਮਤਲਬ ਦਿਲ ਨੂੰ ਲੱਗੀ ਹੋਈ ਆ।
ਜਿਹੜਾ ਹਾਂ। ਠੀਕ ਆ।
ਉੱਥੇ ਵੀਰੇ ਚਾਰ ਕਬੂਤਰਾਂ ਨੇ ਬਾਜੀ ਵੰਡੀ ਸੀ, ਇੱਕ ਆਪਣਾ ਸੀ, ਇੱਕ ਸੋਨੀ ਵੀਰੇ ਦਾ ਸੀਗਾ, ਦੋ ਕਬੂਤਰ ਹੋਰ ਸੀਗੇ।
ਠੀਕ। ਠੀਕ ਆ ਬਾਈ।
ਅਤੇ ਵੀਰੇ ਦੋ ਨਾਮ ਸੀ ਉੱਥੇ, ਪਹਿਲੇ ਨੂੰ ਐਲ ਈ ਡੀ ਸੀ, ਦੂਜੇ ਨੂੰ ਪੱਖਾ ਸੀਗਾ।
ਠੀਕ ਆ ਬਾਈ।
ਅਤੇ ਵੀਰੇ ਮਤਲਬ ਦੋ ਕਬੂਤਰ ਦੂਜੇ ਜਿਹੜੇ ਸੀਗੇ ਉਹ ਹਾਰ ਗਏ ਸੀ, ਮੇਰਾ ਅਤੇ ਮਤਲਬ ਸੋਨੀ ਵੀਰੇ ਦਾ ਕਬੂਤਰ ਉੱਥੇ।
ਸੋਨੀ ਬ੍ਰਹਮਪੁਰ ਵਾਲੇ ਦਾ ਬਾਈ?
ਹਾਂਜੀ ਵੀਰੇ।
ਅੱਛਾ, ਉਹ ਤੁਹਾਡੇ ਉਸਤਾਦ ਵੀ ਨੇ, ਹੈ ਨਾ?
ਹਾਂਜੀ ਵੀਰੇ, ਸਾਡਾ ਦੋਨਾਂ ਦਾ ਜਦੋਂ ਐਂਡ 'ਤੇ ਦੋਨਾਂ ਜਣਿਆਂ ਦਾ ਕਬੂਤਰ ਫਿਰਦਾ ਸੀ ਵੀਰੇ, ਉਹ ਉਹ ਟਾਈਮ ਮੈਨੂੰ ਮਤਲਬ ਬਹੁਤ ਖੁਸ਼ੀ ਹੋਈ ਵੀ ਅੱਜ ਮੇਰੇ ਉਸਤਾਦ ਨਾਲ ਮੇਰਾ ਕਬੂਤਰ ਫਿਰ ਰਿਹਾ ਉਹ ਟਾਈਮ।
ਠੀਕ ਆ। ਅੱਛਾ।
ਅਤੇ ਉੱਥੇ ਮਤਲਬ ਆਪਣਾ ਕਬੂਤਰ ਐਲ ਈ ਡੀ ਜਿੱਤ ਗਿਆ ਸੀਗਾ ਅਤੇ ਵੀਰੇ ਨੂੰ ਪੱਖਾ ਆ ਗਿਆ ਸੀਗਾ ਉੱਥੋਂ।
ਅੱਛਾ, ਵੀਰੇ ਨੂੰ ਪੱਖਾ ਆ ਗਿਆ ਜੀ।
ਹਾਂਜੀ, ਮਤਲਬ ਉਹ ਮੇਰੇ ਸਾਰਿਆਂ ਨਾਲੋਂ ਮਤਲਬ ਬਾਜੀ ਜਿਹੜੀ, ਹਾਂਜੀ, ਸਭ ਤੋਂ ਵੱਧ ਦਿਲ ਨੂੰ ਉਹੀ ਬਾਜੀ ਲੱਗੀ ਉਹ।
ਯਾਨੀ ਕਿ ਉਹ ਦਿਲ ਦੀ ਬਾਜੀ ਮਤਲਬ ਹੈ ਨਾ, ਜਦੋਂ ਉਸਤਾਦ ਨਾਲ ਕਬੂਤਰ ਤੇਰਾ ਮਤਲਬ ਉੱਡਿਆ ਵੀ ਉਹੀ ਕੱਪ
ਹਾਂਜੀ ਵੀਰੇ, ਉਹ ਜ਼ਿੰਦਗੀ ਦਾ ਮਤਲਬ ਇੱਕ ਮੇਰੇ ਲਈ ਬਹੁਤ ਵੱਡਾ ਸੀਗਾ ਵੀ ਮੇਰੇ ਨਾਲ ਅੱਜ ਉਸਤਾਦ ਨਾਲ ਕਬੂਤਰ ਉੱਡ ਰਿਹਾ ਇਸ ਟਾਈਮ।
ਉੱਡ ਰਿਹਾ। ਹਾਂ, ਹੁੰਦਾ ਬਾਈ, ਹੈ ਨਾ।
ਹਾਂਜੀ ਵੀਰੇ, ਅਤੇ ਕਿਉਂਕਿ ਆਪਾਂ ਸਾਰਾ ਕੁਛ ਵੀਰੇ ਬਣੇ ਹੀ ਉਹਦੇ ਸਿਰ ਤੋਂ ਆ ਸਾਰਾ ਕੁਛ, ਅਤੇ ਸਾਰਾ ਕੁਛ ਜਿੱਥੇ ਤੱਕ ਪਹੁੰਚੇ ਹਾਂ ਵੀਰੇ ਉਹਨੇ ਪਹੁੰਚਾਇਆ ਆਪਾਂ ਨੂੰ ਹੁਣ ਤੱਕ।
ਠੀਕ। ਹਾਂ ਹਾਂ ਵੀਰੇ। ਜਿਵੇਂ ਬਾਈ ਯਾਰ ਸੇ ਬਾਜੀਆਂ ਦੇ ਜਿਵੇਂ ਤੁਸੀਂ ਇਕੱਠੇ ਜਾਂਦੇ ਹੋ, ਤੇ ਬਾਈ ਉਹਨਾਂ ਨਾਲ ਮੁਲਾਕਾਤ ਬਾਈ ਕਿਵੇਂ ਹੋਈ?
ਹਾਂਜੀ ਵੀਰੇ। ਵੀਰੇ ਆਪਣਾ ਭਰਾ ਗੋਲੂ ਤੁੰਗੈੜੀ, ਇਹ ਵੀਰੇ ਮੇਰਾ ਕਲਾਸ ਫੈਲੋ ਹੀ ਆ।
ਗੋਲੂ ਤੁੰਗਹਿੜੀ, ਹਾਂ।
ਹਾਂਜੀ ਵੀਰੇ, ਅਸੀਂ ਇਕੱਠੇ ਹੀ ਪੜ੍ਹਦੇ ਹਾਂ।
ਅੱਛਾ, ਇਕੱਠੇ ਹੀ ਪੜ੍ਹੇ ਹੋ ਜਾਣੀ ਕਿ ਤੁਸੀਂ। ਠੀਕ ਆ।
ਅਤੇ ਮਤਲਬ ਵੀਰੇ ਉਦੋਂ ਸਾਨੂੰ ਇੰਨਾ ਨਹੀਂ ਪਤਾ ਸੀ ਵੀ ਇਹਦੇ ਵੀ ਕਬੂਤਰ ਰੱਖੇ ਨੇ ਜਾਂ ਮੇਰੇ ਵੀ ਰੱਖੇ ਨੇ, ਹੈ ਨਾ।
ਠੀਕ ਆ।
ਅਤੇ ਬਸ ਜਿਉਂ ਜਿਉਂ ਅਸੀਂ ਇੱਕ ਦੂਜੇ ਨਾਲ ਮਤਲਬ ਇੱਕ ਦੂਜੇ ਦੇ ਟੱਚ 'ਚ ਆਈ ਗਏ, ਸਾਨੂੰ ਇੱਕ ਦੂਜੇ ਬਾਰੇ ਪਤਾ ਲੱਗਿਆ।
ਫਿਰ ਜਾਣੀ ਸ਼ੁਰੂ ਤੋਂ ਤੁਸੀਂ ਇਕੱਠੇ ਹੀ ਰਹੇ ਹੋ।
ਹਾਂਜੀ ਵੀਰੇ, ਅਸੀਂ ਇਕੱਠੇ ਹੀ ਪੜ੍ਹੇ ਹਾਂ, ਮਤਲਬ ਸਾਡੇ ਪਿੰਡ ਸਕੂਲ ਆ ਪਲੱਸ ਟੂ ਤੱਕ, ਉੱਥੇ ਮੇਰੇ ਨਾਲ ਪੜ੍ਹਦਾ ਰਿਹਾ।
ਠੀਕ ਆ। ਹਾਂ ਹਾਂ। ਠੀਕ ਆ ਬਾਈ, ਤਾਂ ਤੁਸੀਂ ਇਕੱਠੇ ਹੀ ਬਾਜ਼ੀਆਂ 'ਤੇ ਜਾਂਦੇ ਹੋ, ਇਕੱਠੇ ਹੀ ਛੱਡਦੇ ਹੋ ਮਤਲਬ, ਹੈਂ?
ਹਾਂਜੀ ਵੀਰੇ।
ਠੀਕ ਆ ਵੀਰੇ।
ਹਾਂਜੀ।
ਤੇ ਕੋਈ ਹੋਰ ਬਾਈ ਗੱਲਬਾਤ?
ਆਹ ਵੀਰੇ ਹੁਣ ਆਪਣਾ ਗੋਲੂ ਵੀਰ ਤੁੰਗੈੜੀ ਤੋਂ, ਇਹ ਦੱਸੂਗਾ ਤੁਹਾਨੂੰ ਕਬੂਤਰਾਂ ਬਾਰੇ। ਹਾਂਜੀ।
ਕੀ ਹਾਲ ਆ ਬਾਈ ਗੋਲੂ?
ਠੀਕ ਹੈ ਵੀਰੇ। ਹੋਰ ਵੀਰੇ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਚੈਨਲ ਦਾ, LUCKY BARUNDI.
ਠੀਕ। ਹਾਂਜੀ ਬਾਈ। ਤੇ ਬਾਈ ਕਬੂਤਰਾਂ ਬਾਰੇ ਦੱਸੋ ਕੋਈ ਗੱਲਬਾਤ ਬਾਈ।
ਹਾਂ ਵੀਰੇ, ਕਬੂਤਰਾਂ ਬਾਰੇ ਵੀਰੇ ਬਸ ਅਸੀਂ ਐਂ ਇਕੱਠੇ ਹੀ ਉਡਾਉਂਦੇ ਹਾਂ, ਸ਼ੌਂਕ ਕਰ ਲੈਂਦੇ ਹਾਂ ਵੀਰੇ।
ਠੀਕ ਹੈ ਵੀਰੇ।
ਘਰੇ ਮੇਰੇ ਵੀ ਰੱਖੇ ਹੋਏ ਨੇ ਅਤੇ ਆਸੂ ਦੇ ਵੀ ਰੱਖੇ ਹੋਏ ਨੇ। ਆਹ ਮੁੰਡਾ ਸਾਡੇ ਪਿੰਡੋਂ ਅਮਨਾ, ਇਹ ਵੀ ਆਪਣੇ ਨਾਲ ਹੀ ਹੁੰਦਾ ਵਾ।
ਅਮਨਾ। ਠੀਕ ਹੈ ਬਾਈ।
ਅਤੇ ਇੱਕ ਆ ਬਿੱਟੂ ਆਚਾ ਸਾਡਾ, ਇਹ ਵੀ ਆਪਣੇ ਨਾਲ ਹੀ ਹੁੰਦਾ ਸੀ।
ਠੀਕ ਹੈ ਵੀਰੇ।
ਜਾਣੀ ਇੱਕ ਦੋ ਮੁੰਡੇ ਆਏ ਨਹੀਂ ਸਾਡੇ ਪਿੰਡੋਂ, ਹੈਪਾ ਹੋ ਗਿਆ ਤੁੰਗਾੜੀਓਂ, ਬਿੰਦੀ ਹੋ ਗਿਆ ਅਤੇ ਆਹ ਪ੍ਰਦੀਪ ਆ ਮੁੰਡਾ।
ਹਾਂ ਵੀਰੇ, ਹਾਂ।
ਹਾਂ ਵੀਰੇ, ਅਸੀਂ ਇਕੱਠੇ ਹੀ ਛੱਡਦੇ ਹਾਂ ਸਾਰੇ।
ਪ੍ਰਦੀਪ ਤੁੰਗੈੜੀ।
ਅਸੀਂ ਘਰੇ ਉਡਾਈ ਉਡੂਈ ਜਾਂਦੇ ਰਹਿੰਦੇ ਹਾਂ ਮੈਂ ਅਤੇ ਆਸੂ।
ਠੀਕ ਹੈ।
ਕਈ ਵਾਰੀ ਇਹ ਮੁੰਡੇ ਲੈ ਕੇ ਚਲੇ ਜਾਂਦੇ ਆ ਫਿਰ ਅਮਨੇ ਹੁਣੀ ਕਬੂਤਰ।
ਜਦੋਂ ਬਾਈ ਤੁਸੀਂ ਕਬੂਤਰ ਮਤਲਬ ਬਾਜੀ ਤੋਂ ਛੱਡ- ਛੱਡਣ ਤੋਂ ਪਹਿਲਾਂ ਸਾਂਭਦੇ ਹੋ, ਮਤਲਬ ਇਕੱਠੇ ਹੁੰਦੇ ਹੋ ਮਤਲਬ ਉਹਦੇ?
ਹਾਂ ਵੀਰੇ, ਕਈ ਵਾਰੀ ਜੇ ਹੁਣ ਊਂ ਅਸੀਂ ਘਰੇ ਸਾਂਭਦੇ ਹੁੰਦੇ ਹਾਂ ਆਪਦੇ,
ਠੀਕ ਆ।
ਠੀਕ ਆ।
ਵੀ ਕਈ ਵਾਰੀ ਜਿਵੇਂ ਹੁਣ ਮੈਂ ਕਿਤੇ ਚਲਿਆ ਜਾਵਾਂ, ਵੀ ਆਸ਼ੂ ਘਰੇ ਹੋਵੇ, ਮੈਂ ਇਹਦੇ ਕੋਲ ਛੱਡ ਜਾਂਦਾ ਹੁੰਦਾ ਜੇ ਮੈਨੂੰ ਕੋਈ ਕੰਮ ਪੈ ਜੇ, ਜਾਂ ਇਹ ਕਿਤੇ ਚਲਿਆ ਜਾਵੇ, ਇਹਨੂੰ ਕਦੇ ਕੰਮ ਪੈ ਜੇ, ਇਹ ਮੇਰੇ ਕੋਲ ਛੱਡ ਜਾਂਦਾ ਹੁੰਦਾ ਘਰੇ।
ਇਹਦੇ ਕੋਲ ਛੱਡ ਜਾਂਦਾ। ਹਾਂ। ਠੀਕ ਆ।
ਫਿਰ ਅਸੀਂ ਐਂ ਸਾਂਭੀ ਜਾਂਦੇ ਹੁੰਦੇ ਹਾਂ, ਸਾਂਭਦੇ ਅਸੀਂ ਇੱਕ ਦੂਜੇ ਨੂੰ ਵੀਰੇ ਪੁੱਛ ਕੇ ਹੁੰਦੇ ਹਾਂ।
ਠੀਕ ਆ ਵੀਰੇ। ਓਕੇ।
ਮਤਲਬ ਵੀਰੇ ਸਾਡਾ ਪਿਆਰ ਸ਼ੁਰੂ ਤੋਂ ਆ, ਮਤਲਬ ਅਸੀਂ ਇੱਕ ਦੂਜੇ ਨਾਲ ਕੋਈ ਫਰਕ ਰੱਖ ਕੇ ਨਹੀਂ ਸਾਂਭਦੇ ਹੈਗੇ ਕਬੂਤਰ, ਚਾਹੇ ਇਹਦੇ ਘਰੇ ਹੋਵੇ ਚਾਹੇ ਮੇਰੇ ਘਰੇ ਹੋਵੇ।
ਸ਼ੁਰੂ ਤੋਂ। ਠੀਕ ਆ ਬਾਈ। ਹਾਂ ਹਾਂ ਵੀਰੇ।
ਸਾਨੂੰ ਮਤਲਬ ਜਿੱਕਣ ਸ਼ੁਰੂ ਤੋਂ ਯਾਰ ਭਰਾਵਾਂ ਵਾਲਾ ਪਿਆਰ, ਤੁਹਾਨੂੰ ਪਤਾ ਫਿਰ ਉੱਥੇ ਤਾਂ ਯਕੀਨ ਹੁੰਦਾ ਹੀ ਆ।
ਭਰਾਵਾਂ ਵਾਲਾ। ਹਾਂ ਹਾਂ ਵੀਰੇ।
ਅਤੇ ਅੱਜ ਤੱਕ ਇਹੋ ਜਿਹਾ ਸਾਡੇ ਦੋਨਾਂ 'ਚ ਕਦੇ ਰੱਬ ਕਰੇ ਰੌਲਾ ਪਿਆ ਵੀ ਨਹੀਂ, ਨਾ ਕਦੇ ਪਵੇ, ਹੈ ਨਾ।
ਹਾਂ ਵੀਰੇ।
ਸਾਡਾ ਵਧੀਆ ਪਿਆਰ ਬਣਿਆ ਹੋਇਆ ਦੋਨਾਂ ਭਰਾਵਾਂ ਦਾ, ਅਤੇ ਐਤਕੀ ਚੌਵੀ ਦੇ ਵਿੱਚ ਵੀ ਅਸੀਂ ਪੂਰੇ ਵਧੀਆ ਦਿਖਾਵਾਂਗੇ ਕਬੂਤਰਾਂ ਦਾ।
ਠੀਕ ਆ ਵੀਰੇ। ਹਾਂ, ਜਿਵੇਂ ਹੁਣ ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਮਤਲਬ ਕਿੱਥੇ ਕਿੱਥੇ ਬਾਜ਼ੀਆਂ ਜਿੱਤੀਆਂ ਬਾਈ?
ਹਾਂਜੀ। ਦੋ ਹਜ਼ਾਰ ਤੇਈ 'ਚ ਵੀਰੇ ਕਈ ਹਿੱਸੇ ਮਿਲ ਗਏ ਆਪਾਂ ਨੂੰ। ਇੱਕ ਤਾਂ ਰਸੂਲਪੁਰ ਜਿੱਤਿਆ ਸੀਗਾ, ਅਤੇ ਇੱਕ ਆਪਣੇ ਇੱਥੇ ਦਲੀਜ ਕਲਾਂ ਵੀਰੇ, ਅਤੇ ਇੱਕ ਉੱਧਰ ਕੋਠੇ ਅੱਟ ਚੱਕ ਵੀਰੇ, ਇੱਕ ਲਾ ਉੱਥੇ ਲਾਲ ਕਲਾਂ ਜਿੱਤਿਆ ਸੀ ਵੀਰੇ ਆਪਣਾ ਕਬੂਤਰ।
ਠੀਕ ਆ। ਦਲੀਜ। ਠੀਕ ਆ ਵੀਰੇ। ਲਾਲ ਕਲਾਂ।
ਹਾਂਜੀ ਵੀਰੇ। ਅਤੇ ਬਾਕੀ ਸਾਡਾ ਯਾਰ ਸ਼ੁਰੂ ਤੋਂ ਹੀ ਵੀਰੇ ਤੁੰਗਾੜੀ ਗਰੁੱਪ ਨਾਲ ਪਿਆਰ ਆ। ਜਿੱਕਣ ਸੋਨੀ ਵੀਰਾ ਉਸਤਾਦ ਆ ਮੇਰਾ, ਇਹਨਾਂ ਦਾ ਬਾਈ ਗੱਗੀ ਧਮੋਟ ਤੋਂ।
ਇਹ ਇਹ ਜਿਹੜੀ ਬਾਈ ਕਲੱਬਾਂ ਦੀ ਬਾਜੀ ਹੁੰਦੀ ਹੈ, ਇਹਦਾ ਮਤਲਬ ਕਿ ਇਹਦਾ ਕੀ ਫਾਇਦਾ ਬਾਈ ਕਲੱਬਾਂ ਦੀ ਬਾਜੀ ਦਾ?
ਕਲੱਬਾਂ ਦੀ ਮਤਲਬ ਬਾਜੀ 'ਤੇ ਵੀਰੇ ਇਹੀ ਫਾਇਦਾ ਵਾ ਵੀ ਮਤਲਬ ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਫਿਕਰ ਨਹੀਂ ਹੁੰਦੀ।
ਠੀਕ ਆ।
ਕਬੂਤਰ ਆਪਾਂ ਛੱਡ ਕੇ ਕੋਈ ਆਪਾਂ ਨੂੰ ਇੱਦਾਂ ਦਾ ਮਤਲਬ ਦੇਖਣ ਨੂੰ ਨਹੀਂ ਮਿਲਦਾ ਵੀ ਰੌਲਾ ਚੱਕਰ ਦਾ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਇਹ ਜਿਵੇਂ ਮਤਲਬ ਸਾਲ ਦੀਆਂ ਐਂਟਰੀਆਂ ਪਹਿਲਾਂ ਹੀ ਲੈ ਲੈਂਦੇ ਨੇ ਜਿਵੇਂ ਮਤਲਬ ਉਹ ਸਹੀ।
ਨਹੀਂ ਵੀਰੇ, ਹੁਣ ਇਹ ਮਤਲਬ ਮਹੀਨਾ ਦੋ ਕੁ ਮਹੀਨਾ ਪਹਿਲਾਂ ਲੈ ਲੈਂਦੇ ਆ। ਉਹਦੇ 'ਚ ਐਂ ਹੁੰਦਾ ਵੀਰੇ, ਜਿਹਨੇ ਕਬੂਤਰ ਛੱਡਣਾ ਉਹਦਾ ਵੀਰੇ ਫਿਰ ਐਂਟਰੀ ਕਰਾਉਂਦਾ ਹੀ ਕਰਾਉਂਦਾ।
ਠੀਕ ਆ। ਠੀਕ ਆ।
ਕਈ
ਪੱਕਾ ਹੋ ਜਾਂਦਾ ਕਬੂਤਰ ਉਹ 'ਚ।
ਠੀਕ ਆ ਬਾਈ।
ਮਤਲਬ ਪੱ ਮਤਲਬ ਉਹ 'ਚ ਪੱਕਾ ਹੋ ਜਾਂਦਾ ਕਈ।
ਕਈ ਵੀਰੇ ਮੂੰਹ ਜ਼ਬਾਨੀ ਲਿਖਾ ਦਿੰਦੇ ਆ, ਮੁੜ ਕੇ ਕਿ ਹੁਣ ਜਿਵੇਂ ਕਹਿ ਤਾ ਤੈਂ ਵੀ ਕਹਿ ਤਾ, ਮੈਂ ਵੀ ਕਹਿ ਤਾ, ਮੇਰਾ ਵੀ ਲਿਖਦੀ, ਮੇਰਾ ਵੀ ਲਿਖਦੀ, ਲਿਖਾ ਸਾਰੇ ਦਿੰਦੇ ਆ ਵੀਰੇ।
ਠੀਕ ਆ ਠੀਕ।
ਜਦੋਂ ਟਾਈਮ 'ਤੇ ਹੁਣ ਲਿਖਾ ਤੇ ਸੌ ਜਾਣੇ ਨੇ, ਜਦੋਂ ਟਾਈਮ 'ਤੇ ਹੁੰਦਾ ਨਾ ਵੀਰੇ ਪੰਜਾਹ ਹੀ ਰਹਿ ਜਾਂਦੇ ਨੇ।
ਹਾਂ ਵੀਰੇ ਹਾਂ। ਪੰਜਾਹ ਹੀ ਰਹਿ ਜਾਂਦੇ ਨੇ।
ਇਹਦੇ ਕਰਕੇ ਨਾ ਐਂਟਰੀ ਤਾਂ ਆਪਣੇ ਹੁਣ ਜਿਹੜਾ ਆਪਣਾ club ਬਣਿਆ ਦਲੀਜ ਵਾਲਾ, ਇਹਦੇ 'ਚ ਐਂਟਰੀ ਨਹੀਂ ਫੜੀ ਇਹਨਾਂ ਨੇ।
ਹਾਂ ਹਾਂ।
ਰੋਟੀ ਵਾਲੇ ਪੈਸੇ ਫੜ ਲੈਂਦੇ ਆ ਦਸ ਪਿੰਡਾਂ ਦਾ, ਦੋ ਸੌ ਦੇ ਹਿਸਾਬ ਨਾਲ ਦੋ ਹਜ਼ਾਰ ਰੁਪਈਆ ਹੋ ਗਿਆ ਨਾ, ਉਹ ਫੜ ਲੈਂਦੇ ਨੇ, ਉਹ ਪੱਕਾ ਹੋ ਜਾਂਦਾ, ਚਾਹੇ ਛੱਡੋ ਚਾਹੇ ਨਾ ਛੱਡੋ, ਰੋਟੀ ਵਾਲੇ ਪੈਸੇ ਨਹੀਂ ਤੁਹਾਨੂੰ ਮਿਲਣੇ।
ਠੀਕ ਆ ਵੀਰੇ। ਹਾਂ। ਵੀ ਰੋ- ਰੋਟੀ ਦੇ ਪੈਸੇ ਜਾਣੀ ਕਿ ਵਾਪਸ ਨਹੀਂ ਆਉਂਦੇ ਮੁੜ ਕੇ।
ਹਾਂ, ਐਂਟਰੀ ਜੇ ਤੁਸੀਂ ਨਹੀਂ ਛੱਡਣਾ, ਕੋਈ ਨਹੀਂ ਸੈੱਟ ਹੈਗਾ ਕਬੂਤਰ, ਨਾ ਛੱਡੋ।
ਨਾ। ਠੀਕ ਆ ਵੀਰੇ। ਹਾਂ, ਇਹਦਾ ਵੀ ਜਾਣੀ ਕਿ ਫਾਇਦਾ ਕਲੱਬਾਂ ਵਾਲੀ ਬਾਜੀ ਦਾ ਹਨਾ।
ਹਾਂ ਵੀਰੇ ਫਾਇਦਾ, ਬਾਜ਼ੀਆਂ
ਹਾਂਜੀ।
ਹਾਂ, ਬਾ ਤਾਂ ਹੀ ਬਾਈ ਹੁਣ ਲੜਾਈ ਝਗੜੇ ਜਿਹੜੇ ਬਾਜ਼ੀਆਂ ਦੇ ਵਿੱਚ ਉਹ ਘੱਟ ਗਏ ਹਨਾ।
ਬਹੁਤ ਵਧੀਆ ਹੁੰਦੀਆਂ। ਪਿਛਲੀ ਵਾਰੀ ਦਲੀਜ ਵਾਲਿਆਂ ਨੇ, ਹਾਂ ਵੀਰੇ ਪਿਛਲੀ ਵਾਰੀ ਦਲੀਜ ਵਾਲਿਆਂ ਨੇ, ਨਮਾਰ ਉਹਨਾਂ ਨੇ ਅਤੇ ਇਹਨਾਂ ਨੇ ਕੰਮੀ ਉਹਨਾਂ ਨੇ ਮੇਰਨੇ ਵਾਲਿਆਂ ਨੇ, ਹੀਪੇ ਉਹਨਾਂ ਨੇ, ਹੀਤੇ ਨੇ ਮੇਰਨੇ ਵਾਲਿਆਂ ਨੇ, ਇਹਨਾਂ ਨੇ ਬਹੁਤ ਵਧੀਆ ਬਾਜ਼ੀਆਂ ਕਰਾਈਆਂ ਵੀਰੇ, ਬਹੁਤ ਵਧੀਆ ਇਨਸਾਫ ਕਰਿਆ,
ਹਾਂਜੀ ਵੀਰੇ।
ਠੀਕ ਆ ਬਾਈ।
ਪੂਰੀਆਂ ਵਧੀਆ ਬਾਜ਼ੀਆਂ ਗਈਆਂ। ਲੋਕ ਫਿਰ ਵੀ ਆ ਲੱਤਾਂ ਖਿੱਚੀ ਜਾਂਦੇ ਨੇ, ਹਟਦੇ ਨਹੀਂ ਹੁੰਦੇ, ਕੱਢੀ ਜਾਂਦੇ ਹੁੰਦੇ ਨੇ
ਬਾਜੀ ਹਾਂ ਬਾਈ, ਹੁੱਕਾ ਨਗੋਚਾਂ ਕੱਢੀ ਜਾਂਦੇ ਜਾਣੀ ਕਿ
ਹਾਂਜੀ।
ਵੀਰੇ, ਬਹੁਤ ਵਧੀਆ ਬਾਜ਼ੀਆਂ ਹੋਈਆਂ ਨੇ।
ਜਾਣੀ ਕਿ ਅੱਗੇ ਨਾਲੋਂ ਬਾਜ਼ੀਆਂ ਤੇ ਬਹੁਤ ਸੁਧਾਰ ਆ ਬਾਈ ਹਨਾ।
ਹਾਂ ਵੀਰੇ।
ਹਾਂਜੀ ਵੀਰੇ, ਬਾਕੀ ਹੁਣ ਜਿੱਕਣ ਸੋਨੀ ਵੀਰੇ ਨੇ ਇੱਧਰ ਆਪਣੇ ਮਤਲਬ ਏਰੀਏ ਦੇ ਵਿੱਚ ਸਾਰਿਆਂ ਨੂੰ ਵੱਧ ਇਨਸਾਫ ਦੀਆਂ ਬਾਜ਼ੀਆਂ ਇਹਨੇ ਕਰਵਾਈਆਂ ਨੇ।
ਹਾਂ ਬਾਈ ਠੀਕ ਆ।
ਅਤੇ ਇਹਨੇ ਹੁਣ ਜਿੱਕਣ ਕਮਲ ਝਨੇਰ ਹੋ ਗਿਆ ਬਾਈ, ਟਹਿਲਾ ਝਨੇਰ ਹੋ ਗਿਆ ਅਤੇ ਬਬਲਾ ਖੁਰਦ ਹੋ ਗਿਆ ਵੀਰੇ, ਇਹ ਜੱਸਾ ਮੁੰਡਾ ਹੋ ਗਿਆ ਇੱਥੋਂ ਫਰਵਾਲੀ ਤੋਂ।
ਅੱਛਾ ਬਾਈ। ਫਰਵਾਲੀ ਤੋਂ।
ਇਹ ਵੀਰੇ ਜੇਕਰ ਹੁਣ ਮੂਹਰੇ ਜਦੋਂ ਕੋਈ ਬੰਦਾ ਵਧੀਆ ਗੁਰੂ ਦਾ ਚੇਲਾ ਹੋਵੇ ਵੀਰੇ, ਫਿਰ ਬਾਜ਼ੀਆਂ ਤਾਂ ਵਧੀਆ ਹੁੰਦੀਆਂ ਹੀ ਨੇ, ਹੈ ਨਾ।
ਠੀਕ ਆ ਵੀਰੇ।
ਅਤੇ ਉੱਥੇ ਐਂ ਹੁੰਦਾ ਵੀ ਬੇਫਿਕਰ ਹੋ ਕੇ ਬੰਦਾ ਛੱਡ ਲੈਂਦਾ। ਜੇਕਰ ਹੁਣ ਨਰ ਨਿਰਭੈ club ਵਾਲੀਆਂ ਬਾਜ਼ੀਆਂ ਚੱਲਣੀਆਂ ਨੇ ਵੀਰੇ ਮੂਹਰੇ, ਇਹਨਾਂ ਦਾ ਵੀ ਪੂਰਾ ਵਧੀਆ club ਬਣਾਇਆ ਹੋਇਆ।
ਠੀਕ ਹੈ ਵੀਰੇ। ਤੇ ਕਬੂਤਰਬਾਜੀ ਦੇ ਵਿੱਚ ਮਤਲਬ ਜਿਵੇਂ ਉਸਤਾਦ ਧਾਰਨਾ ਇਹ ਜ਼ਰੂਰੀ ਆ ਮਤਲਬ ਬਈ?
ਵੀਰੇ ਜਦੋਂ ਹੁਣ ਆਪਾਂ ਕਈ ਚੀਜ਼ਾਂ ਕਈ ਨਹੀਂ ਵੀ ਧਾਰ ਸਕਦੇ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਟਰੈਂਡ ਬਣਾ ਲਿਆ ਪੈਸੇ ਦੇ ਕੇ ਉਸਤਾਦ ਧਾਰਨ ਦਾ, ਹੈ ਨਾ।
ਠੀਕ ਆ ਬਾਈ, ਹਾਂ।
ਅਤੇ ਪਰ ਆਪਣੇ ਉਸਤਾਦ ਨੇ ਨਾ ਤਾਂ ਆਪਾਂ ਤੋਂ ਕਦੇ ਰੁਪਈਆ ਲੈਤਾ, ਨਾ ਕਦੇ ਉਹਨੇ ਮੰਗਿਆ ਬਾਈ। ਆਪਾਂ ਉਹ ਤੋਂ ਫਰੀ ਸਿੱਖੇ ਹਾਂ ਅਤੇ ਉਹਨੇ ਨਾ ਆਪਣੇ ਕੋਲ ਕਦੇ ਇੱਦਾਂ ਦੀ ਕੋਈ ਗੱਲ ਕੀਤੀ ਆ ਵੀ ਮਤਲਬ।
ਠੀਕ ਆ ਬਾਈ। ਕਈ ਵਾਰ ਬਾਈ ਇੱਦਾਂ ਵੀ ਹੋ ਜਾਂਦਾ ਜਿਵੇਂ ਉਸਤਾਦ ਪੈਸੇ ਲੈ ਲੈਂਦਾ, ਉਹ ਗੱਲ ਨਹੀਂ ਦੱਸਦਾ ਵਿਚਲੀ, ਹੈ ਨਾ?
ਵੀਰੇ ਕੁਛ ਉਸਤਾਦ ਦੇ ਵਿੱਚ ਵੀ ਕਮੀ ਆਉਂਦੀ ਆ, ਕੁਛ ਚੇਲਿਆਂ ਦੇ ਵਿੱਚ ਵੀ। ਅੱਜ ਕੱਲ੍ਹ ਦਿਆਂ ਦੇ ਵਿੱਚ ਦੇਖਣ ਨੂੰ ਮਿਲਦਾ।
ਠੀਕ ਆ।
ਹੁਣ ਉਸਤਾਦ ਇੱਦਾਂ ਦਾ ਹੁੰਦਾ ਨਹੀਂ ਕੋਈ ਵੀ ਜਿਹੜਾ ਇੱਕ ਦਿਨ ਦੇ ਵਿੱਚ ਹੀ ਬਾਜੀ ਜਿਤਾ ਦੇਵੇ ਵੀਰੇ।
ਠੀਕ ਆ ਵੀਰੇ।
ਬੰਦੇ ਦੀ ਮਿਹਨਤ ਹੀ ਨਹੀਂ ਹੈਗੀ ਫਿਰ ਵੀਰੇ ਉਸਤਾਦ ਵੀ ਉੱਥੇ ਕੁਛ ਨਹੀਂ ਕੁਛ ਨਹੀਂ ਕਰ ਸਕਦਾ।
ਹਾਂ, ਉਸਤਾਦ ਵੀ ਉੱਥੇ ਕੀ ਕਰੂ, ਹੈ ਨਾ? ਹਾਂ।
ਹਾਂਜੀ ਵੀਰੇ।
ਹੋਰ ਕੋਈ ਗੱਲਬਾਤ ਬਾਈ ਜਿਹੜੀ ਆਪਣੇ ਚੈਨਲ ਦੇ ਮਾਧਿਅਮ 'ਤੇ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਬਾਜੀ 'ਤੇ?
ਬਸ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ, ਜੇਕਰ ਹੁਣ ਵੱਡੀਆਂ ਐਂਟਰੀਆਂ ਨੇ ਹੈ ਨਾ, ਉਹਨਾਂ ਐਨ ਆਰ I ਵੀਰਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਜਿਹੜੇ ਛੋਟੇ ਲੈਵਲ ਦੇ ਬੰਦੇ ਨੇ ਵੀ ਮਤਲਬ ਉਹਨਾਂ ਲਈ ਐਂਟਰੀਆਂ ਛੋਟੀਆਂ ਰੱਖ ਕੇ ਵਧੀਆ ਇਨਾਮ ਦਿੱਤੇ ਜਾਣ।
ਹਾਂ ਵੀਰੇ। ਜਿਵੇਂ ਬਾਈ ਬਾਜੀਆਂ ਹੁਣ ਜਿਵੇਂ ਸਾਂਝੀਆਂ ਹੋ ਜਾਂਦੀਆਂ ਨੇ ਜਾਂ ਪਰਚੀਆਂ 'ਚ ਨਾਮ ਕੱਢਦੇ ਨੇ, ਉਹ ਸਹੀ ਆ ਮਤਲਬ? ਜਿਵੇਂ ਕਈ ਵਾਰ ਚਾਰ ਕਬੂਤਰ ਪੰਜ ਰਹਿ ਜਾਂਦੇ ਨੇ ਜਦੋਂ।
ਹਾਂਜੀ ਵੀਰੇ। ਹਾਂਜੀ ਵੀਰੇ, ਉਹ ਫਿਰ ਟਾਈਮ ਦੇ ਹਿਸਾਬ ਨਾਲ ਜੇਕਰ ਹੁਣ ਛੇ ਤੋਂ ਸੱਤ ਦਾ ਟਾਈਮ ਹੋ ਗਿਆ, ਉਦੋਂ ਬਾਅਦ ਤਾਂ ਫਿਰ ਕਬੂਤਰ ਵੀਰੇ ਗੁੰਮ ਜਾਂਦੇ ਆ ਲੋਕ।
ਅੱਛਾ। ਠੀਕ ਆ। ਠੀਕ ਆ।
ਕਈ ਪਿੰਡਾਂ 'ਚ ਇਹੋ ਜਿਹਾ ਹੋ ਜਾਂਦਾ ਵੀ ਕਬੂਤਰ ਲੋਕ ਲੁਕੋ ਲੈਂਦੇ ਆ, ਫਿਰ ਉਹਦੇ ਕਰਕੇ ਮਤਲਬ ਇਹ ਪਰਚੀਆਂ ਪਾ ਦਿੰਦੇ ਆ ਹੈ ਨਾ।
ਹਾਂ। ਠੀਕ ਆ ਵੀਰੇ, ਠੀਕ।
ਅਤੇ ਉਹ ਤਾਂ ਚਲੋ ਆਪਾਂ ਮਾੜੀ ਗੱਲ ਸਮਝਦੇ ਹਾਂ, ਜੇ ਕਿਸੇ ਦੇ ਪਿੰਡ 'ਚ ਕਿਸੇ ਦਾ ਕਬੂਤਰ ਰਹਿੰਦਾ ਤਾਂ ਮੋੜਨਾ ਚਾਹੀਦਾ ਵੀਰੇ।
ਬਸ ਮੋੜਦਾ ਨਹੀਂ ਕੋਈ, ਹੈ ਨਾ?
ਨਹੀਂ ਵੀਰੇ, ਲੁਕੋ ਲੈਂਦੇ ਆ, ਨਵੇਂ ਜਵਾਕ ਫੜ ਲੈਂਦੇ ਆ, ਕੱਟ ਕਰ ਦਿੰਦੇ ਆ ਵੀਰੇ, ਫਿਰ ਅਗਲੇ ਦਾ ਸੀਜ਼ਨ ਸਾਰਾ ਮਿਹਨਤ ਕੀਤੀ ਖਰਾਬ ਹੋ ਜਾਂਦੀ ਹੈ ਵੀਰੇ ਉਹ 'ਚ।
ਲੁਕੋ ਲੈਣ। ਹਾਂ। ਮਿਹਨਤ ਖਰਾਬ ਹੋਈ।
ਹੋਰ ਆਪਣਾ ਜਿੱਕਣਾ ਪ੍ਰਦੀਪ ਟੰਗੈੜੀ ਤੋਂ ਆਇਆ ਹੋਇਆ ਭਰਾ, ਇਹ ਵੀ ਤੁਹਾਡੇ ਨਾਲ ਚਾਰ ਗੱਲਾਂ ਕਰੂਗਾ।
ਠੀਕ ਹੈ। ਹਾਂ ਬਾਈ ਅਰਸ, ਇੱਕ ਗੱਲ ਦਾ ਜਵਾਬ ਦੇ, ਜਿਵੇਂ ਮਤਲਬ ਹੁਣ ਤੁਸੀਂ ਬਾਜ਼ੀਆਂ ਜਿੱਤਦੇ ਹੋ, ਹੈ ਨਾ, ਵਧੀਆ ਬਾ ਨਾਮ ਲਾਏ ਨੇ ਤੁਸੀਂ, ਹੈ ਨਾ, ਜਿਵੇਂ ਹੁਣ ਤੁਸੀਂ ਉਸਤਾਦ ਧਾਰਨਾ ਕੀਤੀ, ਜਿਵੇਂ ਤੁਹਾਡੇ ਕੋਲੇ ਆਇਆ ਜਿਵੇਂ ਮਤਲਬ ਕੋਈ ਵੀ ਮਤਲਬ ਤੁਹਾਨੂੰ ਉਸਤਾਦ ਮੰਨਣ ਨੂੰ ਵੀ ਮਤਲਬ ਵੀ ਮੈਨੂੰ ਆਪਦੇ ਕੋਲੇ ਰੱਖ ਲਓ, ਹੈ ਨਾ, ਜਿਵੇਂ ਇੱਦਾਂ?
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਆਪਣੇ ਕੋਲ ਹਜੇ ਤੱਕ ਤਾਂ ਮਤਲਬ ਕੋਈ ਵੀ ਨਹੀਂ ਆਇਆ।
ਅੱਛਾ।
ਅਤੇ ਮਤਲਬ ਜੇਕਰ ਆਪਣੇ ਯਾਰ ਦੋਸਤ ਨੇ ਪਿੰਡੋਂ ਜਿਹਨਾਂ ਨੂੰ ਨਵਾਂ ਸ਼ੌਂਕ ਆ ਵੀਰੇ, ਅਤੇ ਉਹਨਾਂ ਦਾ ਆਪਾਂ ਕਬੂਤਰ ਸਾਂਭਿਆ ਅਤੇ ਵੀਰੇ ਉਹ ਮਤਲਬ ਦੋਨਾਂ ਦਾ ਕਬੂਤਰ ਨਾਮ ਜਿੱਤੇ ਨੇ ਵਧੀਆ।
ਅੱਛਾ, ਹਾਂ ਵੀਰੇ। ਠੀਕ ਆ। ਜਿਵੇਂ ਮਤਲਬ ਕੋਈ ਆਉਂਦਾ ਜਿਵੇਂ ਤੁਹਾਡੇ ਕੋਲੇ, ਜਿਵੇਂ ਮਤਲਬ ਕਬੂਤਰ ਸਾਂਭਣ ਨੂੰ, ਹੈ ਨਾ, ਮਤਲਬ ਤੁਸੀਂ ਤਿਆਰ ਕਰਕੇ ਅਗਲੇ ਨੂੰ ਦਿੰਦੇ ਹੋ।
ਹਾਂਜੀ ਵੀਰੇ। ਹਾਂਜੀ ਵੀਰੇ, ਆਪਾਂ ਕਦੇ ਜੇਕਰ ਆਪਾਂ ਨੂੰ ਕੋਈ ਆਪਣਾ ਜਿਹਦੇ ਨਾਲ ਵਧੀਆ ਭਾਈਚਾਰਾ, ਜਿਹਦੇ ਬਾਰੇ ਆਪਾਂ ਨੂੰ ਕਰੈਕਟਰ ਬਾਰੇ ਪਤਾ ਵੀ ਇਹ ਬੰਦਾ ਗਲਤੀ ਕਰ ਨਹੀਂ ਸਕਦਾ, ਆਪਾਂ ਉਹਦੀ ਵੀ ਹਾਮੀ ਭਰਦੇ ਹਾਂ।
ਠੀਕ ਆ। ਭਾਈਚਾਰਾ। ਠੀਕ ਆ। ਅੱਛਾ।
ਆਪਾਂ ਬਗੈਰ ਤੌਰ 'ਤੇ ਤਾਂ ਕਿਸੇ ਦਾ ਕਬੂਤਰ ਸਾਂਭਦੇ ਹੀ ਨਹੀਂ ਵੀਰੇ।
ਅੱਛਾ, ਇਹ ਕਿੰਨੇ ਦਿਨ ਬਾਈ ਪਹਿਲਾਂ ਸਾਂਭਣਾ ਪੈਂਦਾ ਮਤਲਬ ਜਾਂ ਮ-
ਇਹ ਇਹ ਵੀਰੇ ਜਦੋਂ ਗੇੜੇ ਪੈ ਜਾਂਦੇ ਆਪਾਂ ਤਾਂ ਉਦੋਂ ਹੀ ਕਬੂਤਰ ਮੰਗਾ ਲਈਦਾ ਆਪਦੇ ਘਰੇ, ਕਿਉਂਕਿ ਉਹਦੇ ਨਾਲ ਇੱਕ ਤਾਂ ਕਬੂਤਰ ਦਾ ਜੀਅ ਲੱਗ ਜਾਂਦਾ ਅਤੇ ਇੱਕ ਵੀ ਜਿਹੜੀ ਕਮੀ ਪੇਸ਼ੀ ਹੁੰਦੀ ਅਗਲਾ ਕਵਰ ਕਰ ਲੈਂਦਾ।
ਅੱਛਾ, ਠੀਕ ਆ। ਹਾਂ। ਬਾਈ ਕਬੂਤਰ ਦੇ ਕੋਲ ਹੀ ਰਹਿਣਾ ਪੈਂਦਾ ਮਤਲਬ ਹਰ ਟਾਈਮ ਉਹ ਦਿਨਾਂ ਦੇ ਵਿੱਚ ਬਸ?
ਜਦੋਂ ਵੀਰੇ ਕਬੂਤਰ ਸਾਂਭਣਾ ਫੇਰ ਤਾਂ ਜਾਂ ਦਿਨ ਪਰ ਰਾਤ ਜੇ ਬੰਦਾ ਧਿਆਨ ਰੱਖੂਗਾ ਤਾਂ ਜਿੱਤੂਗਾ।
ਠੀਕ ਆ ਬਾਈ।
ਬਾਕੀ ਬੰਦੇ ਦੀ ਮਿਹਨਤ ਅਤੇ ਘਰੇ ਕਿਵੇਂ ਵਾਰੀ ਕਰਾਈ ਹੋਈ ਆ, ਮੇਨ ਚੀਜ਼ ਮੁੱਦਾ ਤਾਂ ਇਹੀ ਰੱਖਦੀ ਆ।
ਹਾਂ।
ਜੇ ਘਰੇ ਮਿਹਨਤ ਆ ਤਾਂ ਕਬੂਤਰ ਨੇ ਬਾਜੀ ਜਿੱਤਣਾ, ਜੇ ਇੱਕ ਤੰਦਰੁਸਤ ਆ।
ਠੀਕ ਆ ਵੀਰੇ।
ਕਿਉਂਕਿ ਜੇ ਆਪਾਂ ਕਹੀਏ ਵੀ ਅੱਜ ਮੈਂ ਪਿੰਜਰੇ 'ਚ ਚੱਕ ਕੇ ਫੜਾ ਜਾਂਦਾ, ਕੱਲ੍ਹ ਨੂੰ ਜਿਤਾ ਦੂਗਾ, ਉਹ ਉਹ ਇੱਦਾਂ ਨਹੀਂ ਹੋ ਸਕਦਾ।
ਉਹ ਨਹੀਂ ਹੁੰਦਾ।
ਆਸੂ ਨੇ ਸਾਂਭਿਆ ਕਬੂਤਰ ਆ ਬਿੱਟੂ ਚਾਚੇ ਦਾ ਮੌਲੀ ਆ, ਛੋਟੀ ਮੌਲੀ ਬਾਜੀ ਉੱਡੀ ਸੀ, ਬਾਈ ਦੀ ਸੀ ਨਾ,
ਠੀਕ ਆ ਵੀਰੇ। ਹਾਂ।
ਹਾਂਜੀ।
ਹਾਂ।
ਬਾਈ ਦੀ ਸੀ ਕਿ ਤੇਈ ਦੀ ਸੀ?
ਪੰਦਰਾਂ ਜੇਠ ਦੀ, ਇੱਕ ਜੇਠ ਦੀ। ਨਹੀਂ, ਦੋ ਦੋ
ਨਾ ਨਾ ਤੇਈ ਦੀ ਬਾਜੀ ਸੀ,
ਤੇਈ ਤਰੀਕ ਦੀ।
ਹਜ਼ਾਰ ਤੇਈ ਮਤਲਬ।
ਹਾਂ
ਤੇਈ ਦੀ ਬਾਜੀ ਸੀ।
ਹਾਂ।
ਆਸੂ ਨੇ ਸਾਂਭਿਆ ਸੀ ਬਾਈ, ਬਾਈ ਦੀ ਸੀ।
ਅੱਛਾ,
ਇਹ ਬਿੱਟੂ
ਹਾਂ।
ਬਾਈ ਦੇ।
ਚਾਚੇ ਦਾ
ਅੱਛਾ।
ਉਹ ਵੀਰੇ
ਕਬੂਤਰ ਆਪਣਾ ਟਾਈਮ ਕਟਾਇਆ ਸੀ,
ਟਾਈਮ।
ਟਾਈਮ ਕਟਾ ਕੇ ਆ ਗਏ।
ਸੱਤਰੀ ਤੇ ਲਾਇਆ ਫਿਰ ਅਸੀਂ ਬਾਅਦ ਚੋਂ।
ਠੀਕ ਆ।
ਉਦੋਂ ਬਾਅਦ 'ਚ ਮਤਲਬ ਸਾਰੀ ਬਾਜੀ ਖਤਮ ਹੋ ਗਈ ਸੀ, ਉਦੋਂ ਬਾਅਦ ਛਤਰੀ 'ਤੇ ਬੈਠਾ ਉਹ ਕਬੂਤਰ ਆਪਣਾ।
ਹਾਂ।
ਛੋਟੀ ਮੋਲੀ ਦੀ ਆ, ਆਸੂ
ਛੋਟੀ ਮੋਲੀ।
ਛੋਟੀ ਮੋਲੀ।
ਨੇ ਸਾਂਭਿਆ ਸੀ ਉਹ।
ਹਾਂ।
ਹਾਂ।
ਨਾਲ ਹੀ ਨੇ ਦੋਨੇ ਮੋਹਲੀਆਂ, ਛੋਟੀ ਵੱਡੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰੇ, ਉਦੋਂ ਵੀ ਇਹ club ਵਾਲੀ ਬਾਜੀ ਸੀਗੀ ਵੀਰੇ, ਬਹੁਤ ਵਧੀਆ ਉੱਡਿਆ ਕਬੂਤਰ ਇਹਦਾ।
ਹਾਂ ਵੀਰੇ ਹਾਂ। club ਵਾਲੀ।
ਹੂੰ।
ਠੀਕ ਆ ਬਾਈ।
ਬਾਕੀ ਵੀਰ ਦੀ ਮਿਹਨਤ ਆ ਕਰੇ ਵੀਰੇ, ਮਿਹਨਤ ਵਾਲੇ ਨੇ ਤਾਂ
ਹਾਂ,
ਮਿਹਨਤ ਹਾਂ ਬਾਈ, ਇਹਦਾ ਗੱਲ ਹਾਂ।
ਉੱਡਣਾ ਹੀ ਆ ਹਨਾ। ਮੇਨ ਚੀਜ਼ ਮਿਹਨਤ 'ਤੇ ਮੁੱਕਦੀ ਆ। ਨਵਿਆਂ ਨੂੰ ਵੀਰੇ ਹੁਣ ਇਹੀ ਗੱਲ ਕਹਿੰਦੇ ਆ ਵੀ ਮਿਹਨਤ ਕਰੋਗੇ ਤਾਂ ਫਲ ਤਾਂ ਆਮ ਆ।
ਠੀਕ ਆ। ਅਗਲੀ ਗੱਲ ਬਾਈ ਆਪਾਂ ਬਾਈ ਨੂੰ ਪੁੱਛਦੇ ਹਾਂ ਵੀ ਕਿਹੜੀ ਗੱਲ ਦਾ ਬਾਈ ਧਿਆਨ ਰੱਖਣਾ ਪੈਂਦਾ ਮਤਲਬ ਸਾਂਭਣ ਵੇਲੇ?
ਹਾਂ ਵੀਰੇ ਕਰਦੀ ਆ
ਸਾਂਭਣ ਵੇਲੇ ਵੀਰੇ ਆਈਆਂ ਵੀ ਮਤਲਬ ਕਿ ਉੱਡ ਜੋ ਡਾਈ ਗੇੜੇ ਛੱਡਿਆ, ਆਪਾਂ ਕਬੂਤਰ ਦੀ ਗੌਰ ਰੱਖਣੀ ਆ ਵੀ ਕਬੂਤਰ ਕਿਤੇ ਬਹਿ ਕੇ ਨਾ ਆਉਂਦਾ ਹੋਵੇ, ਜਾਂ ਆਪਾਂ ਨੂੰ ਲੱਗੇ ਵੀ ਕਬੂਤਰ ਤਾਂ ਖੜਾ, ਗੇੜਿਆਂ ਦਾ ਤਾਂ ਪੂਰੀ ਗੌਰ ਰੱਖਣੀ ਪੈਂਦੀ ਆ ਵੀ ਕਬੂਤਰ ਕਿਤੇ ਬਹਿ ਕੇ ਨਾ ਟੱਚ ਨਾ ਮਾਰਿਆ ਹੋਵੇ, ਕਿੰਨੇ ਵਜੇ ਬਹਿ ਗਿਆ ਕਬੂਤਰ, ਕਿੰਨੇ ਵਜੇ ਪਾਣੀ ਦੇਣਾ ਉਹਨੂੰ ਤੇ ਕਿੰਨੇ ਵਜੇ ਬਦਾਮ ਦੇਣੇ, ਵੀ ਪੂਰਾ ਧਿਆਨ ਰੱਖਣਾ ਪੈਂਦਾ ਉਹ ਉਹ ਦੇਣਾ।
ਠੀਕ ਆ। ਹਾਂ। ਠੀਕ ਆ। ਕਿੰਨੇ ਵਜੇ ਬਹਿ ਗਿਆ। ਠੀਕ ਆ। ਉਹ ਪੂਰੀ ਜਾਣੀ ਕਿ ਹਾਂ ਬਾਈ, ਇਹ ਚੀਜ਼ਾਂ ਤੁਸੀਂ ਲਿਖ ਕੇ ਵੀ ਰੱਖਦੇ ਹੋ ਮਤਲਬ ਵੀ ਬਈ ਮਤਲਬ ਕਈ ਵਾਰੀ ਹੁੰਦੀ ਆ ਵੀ।
ਹਾਂ ਜੀ।
ਵੀਰੇ, ਲਿਖਣ ਦੀ ਲੋੜ ਹੀ ਨਹੀਂ ਪੈਂਦੀ, ਬਸ ਦਿਮਾਗ ਹੀ ਇੱਦਾਂ ਦਾ ਵੀ ਕਬੂਤਰਾਂ ਤੋਂ ਇਲਾਵਾ ਆਪਾਂ
ਹਾਂ ਜੀ।
ਠੀਕ ਆ।
ਕੋਈ ਚੀਜ਼ ਸੁੱਝਦੀ ਹੀ ਨਹੀਂ ਯਾਰ। ਤੂੰ ਇਹ ਦੇਖ ਲਓ ਵੀਰੇ ਵੀ ਸਵੇਰੇ ਜਦੋਂ ਚਾਹ ਦਾ ਕੱਪ ਲੈ ਕੇ ਕੋਠੇ 'ਤੇ ਆ ਗਈ ਤਾਂ ਰੋਟੀ ਵੀ ਕੋਠੇ 'ਤੇ ਹੀ ਆਉਣੀ ਆ।
ਹਾਂ ਬਾਈ, ਜਿਵੇਂ ਹੁਣ ਮਤਲਬ ਨਵਾਂ ਇੱਕ ਰਿਵਾਜ ਜਿਵੇਂ ਠੱਲ ਪਾਉਂਦੇ ਨੇ ਮਤਲਬ ਪੈਰਾਂ ਦੇ ਵਿੱਚ ਹਨਾ, ਉਹ ਚੀਜ਼ ਜਿਵੇਂ ਵਧੀਆ ਮਤਲਬ।
ਹਾਂਜੀ ਵੀਰੇ, ਉਹ ਉਹ ਵੀਰੇ ਉਹਦੇ ਦਾ ਬਸ ਆਹੀ ਬੈਨੀਫਿਟ ਆ ਵੀ ਜੇਕਣ ਕਈ ਵਾਰ ਹੁਣ ਮੋਬਾਇਲ ਨੰਬਰ ਵਾਲੀਆਂ ਚੱਲ ਪਈਆਂ, ਵਧੀਆ ਸਹੂਲਤ ਆ।
ਹਾਂ ਹਾਂ।
ਜੇਕਰ ਕਿਸੇ ਦੇ ਨਾਲ ਦੇ ਪਿੰਡ ਕਬੂਤਰ ਚਲਿਆ ਗਿਆ ਬੰਦਾ, ਜਿਹੜੇ ਵਧੀਆ ਕਬੂਤਰਬਾਜ਼ ਨੇ ਉਹ ਦੱਸ ਦਿੰਦੇ ਆ ਫੋਨ ਕਰਕੇ, ਬਾਈ ਸਾਡੇ ਕੋਲ ਕਬੂਤਰ ਤੁਹਾਡਾ ਆ ਗਿਆ।
ਹੂੰ।
ਅੱਛਾ, ਉਹ ਜਿਵੇਂ ਇੱਕ ਵਾਰ ਪੈਰ 'ਚ ਪੈ ਗਈ ਨਿਕਲਦੀ ਨਹੀਂ ਮਤਲਬ।
ਹਾਂਜੀ ਵੀਰੇ, ਉਹ ਬੱਚੇ ਹੁੰਦੇ ਦੀ ਪੈਂਦੀ ਆ, ਪੈ ਵੱਡਿਆਂ ਦੇ ਵੀ ਜਾਂਦੀਆਂ, ਕੱਟ ਕੇ ਪੈ ਜਾਂਦੀਆਂ ਮਤਲਬ।
ਅੱਛਾ ਠੀਕ ਆ। ਕੱਟ ਕੇ, ਠੀਕ ਆ।
ਕੱਢਣ ਵਾਲੇ ਕੱਢ ਵੀ ਦਿੰਦੇ ਵੀਰ।
ਕੱਢਣ ਵਾਲੇ ਕੱਢ ਵੀ ਦਿੰਦੇ ਨੇ ਜਾਣੀ ਕਿ।
ਉਹ ਤਾਂ ਵੀਰੇ
ਵੱਢ ਦਿੰਦੇ ਆ,
ਹਾਂ।
ਗੁਰੂ ਦਾ ਮੋੜਿਆ ਬਾਈ ਬੰਦਿਆਂ ਨੇ ਇੱਧਰ।
ਹਾਂ, ਆਪਣੇ ਮੇਰੇ ਕਈ ਵਾਰੀ ਗਏ ਨੇ ਕਬੂਤਰ ਇੱਥੇ ਗਏ ਸੀ, ਆਪਣੇ ਦੁਲਮਾ ਚਲੇ ਗਏ ਸੀਗੇ, ਉਹ ਬਾਈ ਨੇ ਵੀ ਵਿਚਾਰੇ ਨੇ ਫੋਨ ਕਰਕੇ ਮੋੜਿਆ।
ਠੀਕ ਆ। ਦੁੱਲਮਾ ਹਾਂ।
ਇੱਕ ਆਪਣੇ ਇੱਥੇ ਕਾਲੇ ਹੋਣੀ ਨੇ ਮੁੰਡੇ ਆਪਣੇ ਬਰਮੀ ਤੋਂ, ਉਹਨਾਂ ਨੇ ਵਿਚਾਰਿਆਂ ਨੇ ਫੋਨ ਕਰਕੇ ਮੋੜਿਆ।
ਬਰਮੀ ਤੋਂ। ਜਾਣੀ ਕਿ ਜਿਹੜੇ ਵਧੀਆ ਖਿਡਾਰੀ ਨੇ ਉਹ ਵਾਪਸ ਕਰ ਦਿੰਦੇ
ਪਰ ਹਾਂ, ਉਹ ਮੋੜ
ਉਹਦਾ ਮੋੜ
ਜ਼ਿਆਦਾਤਰ ਹਨਾ,
ਮੋੜ ਦਿੰਦੇ ਆ ਵੀਰੇ, ਉਹਨੂੰ
ਦਿੰਦੇ ਆ।
ਉਹਨਾਂ ਨੂੰ ਹੁੰਦਾ ਅਗਲੇ ਨੂੰ ਵੀ ਮਿਹਨਤ ਅਗਲੇ ਦੀ ਹਨਾ।
ਹੁੰਦਾ ਨਹੀਂ ਕਿਸੇ ਦੇ ਵੀਰੇ।
ਜਿੰਨਾ ਨੇ ਪਤਾ ਵੀ ਹਾਂ ਜੀ ਗਾਹਾਂ ਸਾਡੇ ਨੇ ਸਾਡਾ ਵੀ ਕੱਲ੍ਹ ਨੂੰ ਮੋੜਦੇ ਆ, ਉਹ ਵਿਚਾਰੇ
ਹੁਣ ਜਿੱਕਣ ਵੀਰੇ,
ਹਾਂ ਠੀਕ ਆ।
ਮੋੜਦੇ ਹੀ ਮੋੜਦੇ ਆ ਫਿਰ।
ਜਿੱਕਣ ਹੁਣ ਆਪਣਾ ਕਬੂਤਰ ਇੱਥੋਂ ਵੱਡੇ ਮਹੀਨੇ ਚਲੇ ਗਏ ਫੌਜੀ ਬਾਈ।
ਠੀਕ ਆ।
ਹਾਂਜੀ, ਆਪਣਾ ਬਹੁਤ ਮ- ਵੱਡਾ ਭਰਾ ਹੀ ਆ ਫੌਜੀ, ਅਤੇ ਉਹਨਾਂ ਦੇ ਪਿੰਡ ਜਾ ਕੇ ਕਬੂਤਰ ਡਿੱਗ ਪਿਆ ਵੀਰੇ।
ਅੱਛਾ।
ਆਪਾਂ ਮਤਲਬ ਆਪਣੇ ਜਿਹੜੇ ਗਰੁੱਪ ਬਣੇ ਨੇ ਉਹਨਾਂ ਦਾ ਵੀ ਬਹੁਤ ਵਧੀਆ ਵਾ, ਮੈਸੇਜ ਚਲਿਆ ਜਾਂਦਾ ਹੈ ਨਾ।
ਹਾਂ ਹਾਂ ਗਰੁੱਪ।
ਉਹ 'ਚ ਰਿਕਾਰਡਿੰਗ ਪਾਈ ਸੀ, ਉਹ ਵੀਰ ਨੇ ਸੁਣੀ ਤਾਂ ਮੈਨੂੰ ਹੱਥ ਨੇ ਪੰਜ ਵਜੇ ਕਾਲ ਆਈ ਵੀ ਆਪਣੇ ਪਿੰਡ ਆਇਆ ਹੋਇਆ ਕਬੂਤਰ ਤੇਰਾ।
ਠੀਕ ਆ ਹਾਂ। ਅੱਛਾ।
ਅਤੇ ਉਹ ਵੀਰ ਨੇ ਆਪਣੇ ਨਾਲ ਬਹੁਤ ਹੈਲਪ ਕੀਤੀ। ਉਹ ਕਿਸੇ ਨੇ ਜਵਾਕ ਨੇ ਫੜ ਲਿਆ ਅਤੇ ਉਹ ਬਾਈ ਨੇ ਪੂਰੀ ਮਤਲਬ ਜ਼ੋਰ ਲਾ ਕੇ ਕਬੂਤਰ ਦਬਾਇਆ ਆਪਾਂ ਨੂੰ।
ਠੀਕ ਆ ਵੀਰੇ।
ਇੱਕ ਗੱਗੀ ਮੇਰ ਨਾਮ ਆ।
ਗੱਗੀ ਮਹੇਰਨਾ।
ਹਾਂਜੀ ਵੀਰੇ, ਉਹਨੇ ਵੀ।
ਹਾਂ, ਇਹੋ ਜਿਹੇ ਬੰਦਿਆਂ ਦਾ ਤਾਂ ਬਾਈ ਧੰਨਵਾਦ ਕਰਨਾ ਚਾਹੀਦਾ ਹਨਾ।
ਹਾਂ ਵੀਰੇ ਬਿਲਕੁਲ ਵੀਰੇ ਬਿਲਕੁਲ। ਇਹ ਜਿਹੜੇ ਆਪਣੇ ਜਿਹੜੇ ਮੈਂ ਤੁਹਾਨੂੰ ਦੱਸਿਆ ਫੌਜੀ ਬਾਈ, ਇਹ ਬਹੁਤ ਸਤਿਕਾਰਯੋਗ ਬਾਈ ਆਪਣਾ ਅਤੇ ਆਪਣਾ ਵੱਡਾ ਭਰਾ ਹੀ ਆ।
ਠੀਕ ਆ ਵੀਰੇ। ਮਿਹਰਨੇ ਦਾ ਮਿਹਰਨੇ ਦਾ ਬਾਈ।
ਹਾਂ,
ਹਾਂਜੀ ਵੀਰੇ, ਬਹੁਤ ਵਧੀਆ ਬਾਜ਼ੀਆਂ ਜਿੱਤੀਆਂ ਨੇ ਬਾਈ ਨੇ, ਦਿਲ ਦਾ ਪੂਰਾ ਸਾਫ਼ ਆ ਬੰਦਾ।
ਠੀਕ ਆ ਵੀਰੇ।
ਜਿੱਕਣ ਸੋਨੀ ਵੀਰੇ, ਸੋਨੀ
ਵਧੀਆ ਬਾਜੀ ਕਰਾਉਂਦੇ ਆ।
ਵਧੀਆ ਕਰਾਉਂਦੇ ਨੇ
ਵੀਰੇ ਹੁਣੀ ਇਹ ਸਾਰੇ club ਦੇ ਮੈਂਬਰ ਹੀ ਨੇ ਵੀਰੇ।
ਬਾਜ਼ੀਆਂ ਸਾਰੀਆਂ, ਜਾਣੀ ਕਿ ਕਹਿਣ ਦਾ ਭਾਵ ਆ ਵਧੀਆ ਹੀ ਹੁੰਦੀਆਂ ਨੇ, ਮਤਲਬ ਬੰਦੇ ਕਈ ਵਾਰ ਕੋਈ ਖਰਾਬੀ ਕਰ ਜਾਂਦੇ ਨੇ ਹਨਾ।
ਵੀਰੇ ਦੇਖੋ ਹੈ ਨਾ, ਇਨਸਾਫ ਕਰਨ ਵਾਲੇ ਦਾ ਇਨਸਾਫ ਕਰਨਾ, ਖਰਾਬੀ ਕਰਨ ਵਾਲੇ ਨੇ ਤਾਂ ਹਮੇਸ਼ਾ ਇੱਕ ਕਮੀ ਲੱਭਣੀ ਆ ਵੀ ਹਾਂ ਵੀ ਬੰਦਾ ਕਦੋਂ ਖਰਾਬੀ ਕਰੇ ਤਾਂ ਮੈਂ।
ਕਰ ਹਾਂ, ਕਮੀ ਲੱਭਣੀ ਆ ਹਾਂ। ਬਾਜ਼ੀਆਂ ਤਾਂ ਹੁਣ ਯਾਰ ਜਿਵੇਂ ਅਰੇਂਜਮੈਂਟ ਅਗਲਾ ਕਰਦਾ, ਜਿਵੇਂ ਇੰਨੇ ਦਿਨਾਂ ਦਾ ਲੱਗਿਆ, ਵਧੀਆ ਹੀ ਹੁੰਦੀਆਂ ਨੇ ਸਾਰੇ ਕਿਤੇ ਯਾਰ,
ਹਾਂਜੀ ਵੀਰੇ ਬਿਲਕੁਲ ਬਿਲਕੁਲ।
ਨਹੀਂ ਬਾਈ ਦਾ ਜਿਹੜੇ ਬਾਈ ਕਬੂਤਰ ਵਾਲੇ ਬੰਦੇ ਆ, ਉਹਨਾਂ ਦਾ ਆਪਣੇ ਪਿੰਡ ਦੀ ਬਾਈ ਦਾ ਚਾਅ ਹੋ ਜਾਂਦਾ ਜੀ,
ਕੋਈ ਚਾਅ ਹੋ ਜਾਂਦਾ
ਹੂੰ
ਹਾਂ
ਹਾਂ।
ਪੂਰਾ ਹੀ ਚਾਅ ਹੋ ਜਾਂਦਾ ਉਹਨਾਂ ਨੂੰ ਤਾਂ।
ਜਿਹਨੂੰ ਵੀਰੇ ਸ਼ੌਂਕ ਆ।
ਵਿੱਚ ਇੱਕ ਅੱਧਾ ਵਿੱਚ ਵਿੱਚ ਇੱਕ ਅੱਧਾ ਡਿੱਕਾ ਲਾਉਣ ਵਾਲਾ ਵੀ ਹੁੰਦਾ।
ਵਿਆਹ ਤੋਂ ਬਾਅਦ ਚਾਅ ਉਹਨਾਂ ਨੂੰ ਬਾਈ ਵਾਲੇ ਦਿਨ ਹੋ ਜਾਂਦਾ ਵੀ ਸਾਡੇ ਪਿੰਡ ਬਾਈ ਛੁੱਟਣੀ ਹੈ।
ਡਿੱਕਾ ਲਾਉਣ ਵਾਲਾ ਵੀ ਹੁੰਦਾ ਹਨਾ।
ਹਾਂਜੀ
ਹਾਂ, ਹੁੰਦੇ ਨੇ ਇੱਕ ਦੋ ਡਿੱਕਾ ਲਾਉਣ ਵਾਲੇ ਪੱਕੇ ਹੁੰਦੇ ਨੇ ਬੰਦੇ।
ਹਾਂ, ਜਿਵੇਂ ਹੁਣ ਤੁਸੀਂ ਦੇਖਿਆ ਹੋਊ ਬਾਈ, ਕਬੂਤਰਬਾਜ਼ ਪਿੰਡ 'ਚ ਬਹੁਤ ਹੁੰਦੇ ਨੇ ਹਨਾ, ਜਿਵੇਂ ਇੱਕ ਦੂਜੇ ਨਾਲ ਜ਼ਿਆਦਬਾਜ਼ੀ ਕਰਕੇ ਮਤਲਬ ਉਹ ਆਪਦੀ ਬਾਜ਼ੀ ਕਰਾਉਂਦਾ, ਉਹ ਆਪਦੀ ਬਾਜ਼ੀ ਕਰਾਉਂਦਾ, ਇੱਦਾਂ ਮਤਲਬ ਹੁੰਦਾ ਕਿ ਜਾਂ ਇੱਕ ਹੀ ਹੋਣੀ ਚਾਹੀਦੀ ਹੈ?
ਹਾਂਜੀ ਵੀਰੇ। ਵੀਰੇ ਜਿੱਕਣ ਹੁਣ ਆਪਣੇ ਪਿੰਡ 'ਚ ਵੀਰੇ ਆਪਣਾ ਸਾਰਿਆਂ ਨਾਲ ਹੀ ਭਾਈਚਾਰਾ ਵਧੀਆ, ਮਤਲਬ ਪਹਿਲੇ ਦਿਨ ਤੋਂ ਹੀ।
ਪਰ ਹਾਂ,
ਜੇ ਆਪਾਂ ਕਹਿ ਦਈਏ ਪਿੰਡ 'ਚ ਬਾਜੀ ਕਰਾਉਣੀ ਆ ਵੀਰੇ, ਆਪਾਂ ਨੂੰ ਕੋਈ ਵੀ ਨਹੀਂ ਜਵਾਬ ਦਿੰਦਾ।
ਜਵਾਬ ਦਿੰਦਾ ਹਨਾ।
ਮਤਲਬ ਪਿੰਡ 'ਚ ਸਾਡੇ 'ਚ ਸਾਰੇ ਜਿਹੜੇ ਪਿਆਰ ਆ ਇੱਕ ਦੂਜੇ ਨਾਲ, ਵਧੀਆ ਬਣੀ ਹੋਈ ਆ, ਭਾਈਚਾਰਾ ਵਧੀਆ ਵਾ।
ਹਾਂ ਹਾਂ।
ਕਈ ਪਿੰਡਾਂ 'ਚ ਹੁੰਦੇ ਆ ਵੀਰੇ ਜਿਹੜੇ ਨਵੇਂ ਰੱਖ ਲੈਂਦੇ ਆ, ਜਾਂ ਜਿਹਨੇ ਕਦੇ ਬਾਜੀ ਨਹੀਂ ਛੱਡਣੀ, ਉਹ ਬੰਦੇ ਅੜਿੱਕਾ ਲਾਉਂਦੇ ਆ, ਪਰ ਆਪਣੇ ਪਿੰਡ 'ਚ ਤਾਂ ਵਧੀਆ ਸਾਰੇ ਇਹਦੇ ਨਾਲ ਵਧੀਆ।
ਨਵੇਂ ਰੱਖ ਲੈਂਦੇ ਆ। ਠੀਕ ਆ।
ਜਿਵੇਂ ਹੁਣ ਨਾਣੇ ਦੀ ਮੈਂ ਤੁਹਾਨੂੰ ਗੱਲ ਦੱਸੀ, ਜਿਹਤੋਂ ਆਪਾਂ ਕਬੂਤਰ ਉਡਾਉਣ ਬਾਰੇ ਸਿੱਖੇ ਸੀ।
ਨਾਨਾ ਬੜੂੰਦੀ ਹੈ ਨਾ।
ਹਾਂਜੀ ਵੀਰੇ, ਉਹ ਵੀ ਸੋਨੀ ਵੀਰੇ ਦਾ ਹੀ ਚੇਲਾ ਮਤਲਬ, ਅਤੇ ਮਤਲਬ ਸਟਾਰਟਿੰਗ ਆਪਾਂ ਉਹ ਤੋਂ ਹੀ ਕੀਤੀ ਸੀ।
ਠੀਕ ਆ। ਚੇਲਾ, ਹਾਂ।
ਜੇਕਰ ਹੁਣ ਆਪ ਵਧੀਆ ਨਾਮ ਬਣਾਇਆ ਹੋਇਆ ਕੁਲਦੀਪ ਲਤਾਲਾ, ਗੁਰਬੀਰ ਲਤਾਲਾ ਅਤੇ ਇੱਕ ਮਨਪ੍ਰੀਤ ਖੰਗੂੜਾ, ਇਹ ਵਧੀਆ ਵੀਰੇ, ਇਹਨਾਂ ਦਾ ਭਾਈਚਾਰਾ ਵੀ ਵਧੀਆ।
ਠੀਕ ਆ ਵੀਰੇ। ਕੁਲਦੀਪ ਲਤਾੜਾ, ਹਾਂ। ਹਾਂ ਵੀਰੇ। ਭਾਈਚਾਰਾ ਵਾ,
ਹਾਂਜੀ ਵੀਰੇ, ਵਧੀਆ club ਦੇ ਮੈਂਬਰ ਨੇ ਮਤਲਬ।
ਜਾਣੀ ਕਿ ਮਿਲ ਕੇ ਚੱਲਣਾ ਚਾਹੀਦਾ, ਜਾਣੀ ਕਿ
ਹਾਂਜੀ ਵੀਰੇ, ਗੋਪੀ ਲਤਾਲਾ ਹੋ ਗਿਆ ਵੀਰੇ ਇੱਕ, ਭਾਨਾ ਲਤਾਲਾ ਹੋ ਗਿਆ।
ਯਾਰ ਹੁਣ ਵੀਰੇ ਬਸ ਮਤਲਬ ਕਿ ਇਕੱਲੇ ਬੰਦੇ ਦੀ ਖੇਡ ਨਹੀਂ ਹੈਗੀ। ਜੇ ਅਸੀਂ ਆਸੂ ਨਾਲ ਸਾਡਾ ਆਸੂ ਆ ਤਾਂ
ਇਕੱਲੇ ਬੰਦੇ ਦੀ।
ਹਾਂਜੀ ਵੀਰੇ।
ਹਾਂ,
ਵੀਰੇ ਗੇਮ ਬਾਜੀ ਛੱਡ ਸ਼ੌਂਕ ਪੂਰਾ ਹੋ ਜਾਂਦਾ ਤੇ ਨਾਲੇ ਚੱਲ ਉੱਡ ਜਾਂਦੇ ਆ, ਨਹੀਂ ਇਕੱਲੇ ਬੰਦੇ ਦੀ
ਬਾਕੀ ਬਾਕੀ
ਉੱਡ ਜਾਣ ਇਕੱਲੇ।
ਬਾਤ ਦੀ ਗੱਲ ਨਹੀਂ।
ਵੀਰੇ ਆਪਾਂ ਹਰੇਕ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹਦੇ ਘਰੇ ਆਪਾਂ ਜਾਂਦੇ ਹਾਂ, ਉਹਦੇ ਨਾਲ ਕਦੇ ਵੀ ਦਿਲ 'ਚ ਹੇਰਾ ਫੇਰੀ ਰੱਖ ਕੇ ਨਾ ਜਾ।
ਹਾਂ, ਹੇਰਾ ਫੇਰੀ ਨਾ ਰੱਖੋ ਹਨਾ,
ਹੂੰ।
ਜੇਕਰ ਹੁਣ ਆਪਣੇ ਘਰੇ ਗੋਲੂ ਆ ਜਾਂਦਾ, ਆਪਣੇ ਕਬੂਤਰ ਨੂੰ ਜਦੋਂ ਜਿਹੜਾ ਮਰਜ਼ੀ ਚੱਕ ਲਵੇ, ਆਪਾਂ ਇਹਨੂੰ ਕਦੇ ਵੀ ਜਵਾਬ ਨਹੀਂ ਦਿੱਤਾ, ਠੀਕ ਹੈ ਜੀ।
ਚੱਕ ਲਵੇ ਹਨਾ। ਹਾਂ,
ਕਈ ਲੋਕ ਕੀ ਕਰਦੇ ਆ, ਅਗਲੇ ਦਾ ਸਮਾਨ ਹੀ ਚੱਕ ਲਿਆਉਂਦੇ ਆ। ਯਾਰ ਤੁਹਾਡੇ 'ਤੇ ਬੰਦਾ ਯਕੀਨ ਕਰਕੇ ਘਰੇ ਬਾੜਦਾ ਹੈ ਨਾ।
ਸਮਾਨ ਚੱਕ ਲਿਆਉਂਦੇ ਨੇ ਨਾ ਯਕੀਨ ਕਰਕੇ ਹਨਾ। ਹਾਂ, ਆਦਤ ਹੁੰਦੀ ਆ ਬਾਈ ਹਨਾ,
ਕਈਆਂ ਨੂੰ ਚੋਰੀ ਦੀ ਆਦਤ ਹੁੰਦੀ ਆ ਵੀਰੇ। ਆਪਾਂ ਇਹ ਨਵੇਂ ਬੰਦਿਆਂ ਨੂੰ ਇਹੀ ਕਹਿੰਦੇ ਆ ਵੀ ਜੇ ਤੁਸੀਂ ਚੋਰੀ ਨਹੀਂ ਕਰੋਗੇ ਤਾਂ ਵੀਰੇ ਤੁਸੀਂ ਗੁਰੂ ਤੋਂ ਕੁਛ ਸਿੱਖ ਕੇ ਆਓਗੇ।
ਸੁੱਖ ਕੇ ਆਉਂਗੇ ਨਾ। ਕਈ ਵਾਰੀ ਹੁੰਦਾ ਜਿਵੇਂ ਮਤਲਬ ਆਉਂਦਾ।
ਹਾਂਜੀ ਵੀਰੇ, ਹੁਣ ਜੇਕਰ ਅਸੀਂ ਸੋਨੀ ਵੀਰੇ ਕੋਲ ਬਹੁਤ ਟਾਈਮ ਤੋਂ ਜਾਂਦੇ ਹਾਂ, ਜੇ ਸੋਨੀ ਵੀਰਾ ਘਰੇ ਨਹੀਂ ਵੀ ਹੁੰਦਾ, ਜੇ ਅਸੀਂ ਉਹਦੇ ਖੁੱਡਿਆਂ 'ਚ ਚਲੇ ਵੀ ਜਾਂਦੇ ਹਾਂ, ਤਾਂ ਉਹਨੂੰ ਉਹਨੂੰ ਸਾਡੇ 'ਤੇ ਫੁੱਲ ਯਕੀਨ ਆ ਵੀ ਇਹ ਬੰਦੇ ਦਾ ਵੀ ਸਾਨੂੰ ਨੇਚਰ ਦਾ ਪਤਾ ਵੀ ਇਹ ਬੰਦਾ ਸਾਡੇ ਨਾਲ ਗਲਤੀ ਕਰ ਨਹੀਂ ਸਕਦਾ।
ਹੂੰ। ਹਾਂ, ਵਿਸ਼ਵਾਸ ਹੁੰਦਾ ਇੱਕ, ਪਤਾ ਹਨਾ। ਹਾਂ ਬਾਈ।
ਜੇ ਬੰਦਾ ਗਲਤੀ ਕਰਦਾ, ਉਹਨੂੰ ਸਜ਼ਾ ਦਾ ਵੀ ਪਤਾ ਹੁੰਦਾ ਵੀ ਸਾਡੀ ਸਜ਼ਾ ਕੀ ਆ।
ਹਾਂ, ਠੀਕ ਆ ਬਾਈ।
ਬਹੁਤ ਵਿੱਚ ਲੋਕ ਕਰਦੇ ਨੇ ਇਹ ਇਹ ਕਰਨੀ ਨਹੀਂ ਚਾਹੀਦੀ ਵੀਰੇ।
ਕਰਦੇ ਨੇ ਬਾਈ, ਕਰਦੇ ਨੇ। ਇਹ ਨਵੇਂ ਮੁੰਡੇ ਨੇ ਜਿਹੜੇ, ਉਹ ਕਰਦੇ ਨੇ ਹਨਾ।
ਹਾਂ ਵੀਰੇ, ਜਿਹਦੇ ਨਾਲ
ਹਾਂ,
ਬਾਕੀ ਯਾਰ ਵੀਰੇ ਇੱਕ ਦੀ ਲੜ ਲੱਗਿਆ ਰਵੇ ਬੰਦਾ,
ਹਾਂ
ਇੱਕ ਦੇ ਹਨਾ।
ਬਸ ਸਭ ਆਪੇ ਸਭ
ਹਾਂ,
ਵੀਰੇ ਦੇਖੋ,
ਸਭ ਕੁਝ ਦਿੰਦਾ ਵਾ।
ਆਪੀ ਗੇਮ ਆ ਜਿਹੜੀ ਹੌਲੀ ਹੌਲੀ ਜਾਣੀ ਕਿ ਸੈੱਟ ਆ ਜਾਂਦੀ ਆ।
ਹਾਂ
ਹਾਂਜੀ, ਪਰ ਵੀਰੇ ਅੱਜ ਕੱਲ੍ਹ ਦਿਆਂ ਨੂੰ ਹੁਣ ਜਿਹੜੇ ਆਪਣੇ ਨਵੇਂ ਬੰਦੇ ਨੇ, ਉਹਨਾਂ ਨੂੰ ਐਂ ਹੁੰਦਾ ਵੀ ਜੇ ਉਹ ਦਸ ਬਾਜ਼ੀਆਂ ਜਿੱਤ ਗਏ, ਆਪਾਂ ਉਹਦੇ ਕੋਲ ਪਿੰਜਰਾ ਲੈ ਕੇ ਚਲੇ ਜਾਈਏ ਤਾਂ ਆਪਾਂ ਵੀ ਜਿੱਤ ਜਾਂਗੇ।
ਆਪਾਂ ਵੀ ਜਿੱਤ ਜਾਵਾਂਗੇ।
ਹਾਂ
ਹੁਣ ਵੀਰੇ ਸਾਨੂੰ ਸੋਨੀ ਵੀਰੇ ਕੋਲ ਜਾਂਦੇ ਨੂੰ ਬਹੁਤ ਟਾਈਮ ਹੋ ਗਿਆ ਜੀ, ਸਿੱਖੇ ਹਾਰ ਕੇ ਹੀ ਆ।
ਅੱਛਾ।
ਅਸੀਂ ਐਂ ਨਹੀਂ ਕਹਿੰਦੇ ਵੀ ਸਾਨੂੰ ਪਹਿਲੇ ਦਿਨ ਅਸੀਂ ਵੀਰੇ ਕੋਲ ਗਏ ਤਾਂ ਅਸੀਂ ਜਿੱਤਣ ਲੱਗ ਗਏ।
ਹਾਂ।
ਅਸੀਂ ਵੀਰੇ ਉਦੋਂ ਆਪਣੇ ਇੱਧਰ ਗੁਲਜ਼ਾਰ club ਦੀਆਂ ਬਾਜ਼ੀਆਂ ਹੋਈਆਂ ਸੀ, ਦੋ ਹਜ਼ਾਰ ਰੁਪਏ ਐਂਟਰੀ ਹੁੰਦੀ ਸੀ ਉਹ ਟਾਈਮ, ਅਤੇ ਉਹਦੇ 'ਚ ਵੀਰੇ ਅਸੀਂ ਪੰਜ ਬਾਜ਼ੀਆਂ ਛੱਡੀਆਂ, ਸਾਡੇ ਸਾਰੇ ਕਬੂਤਰ ਜਾ ਕੇ ਐਂਡ 'ਤੇ ਹਾਰਦੇ ਰਹੇ।
ਅੱਛਾ ਵੀਰੇ। ਐਂਡ ਤੇ।
ਉਹ ਟਾਈਮ ਵੀਰੇ ਨੇ ਸਾਨੂੰ ਬਹੁਤ ਵਧੀਆ ਜਿੱਕਣ ਯਾਰ ਮੇਰੇ ਦਿਲ ਨੂੰ ਗੱਲ ਲੱਗੀ। ਵੀਰਾ ਕਹਿੰਦਾ ਵੀ ਤੁਸੀਂ ਘਰੇ ਕਬੂਤਰ ਸਾਂਭਣਾ ਸਿੱਖੋ, ਕਿਉਂਕਿ ਵੀਰੇ ਦਾ ਟਰਾਂਸਪੋਰਟ ਦਾ ਕੰਮ ਕਰਕੇ ਵੀਰਾ ਥੋੜ੍ਹਾ ਬਿਜੀ ਰਹਿੰਦਾ ਸੀ, ਅਤੇ ਵੀਰਾ ਕਹਿੰਦਾ ਤੁਸੀਂ ਘਰੇ ਸਾਂਭਣਾ ਸਿੱਖੋ।
ਸਾਂਭਣਾ ਸਿੱਖੋ। ਠੀਕ ਆ। ਹਾਂ ਵੀਰੇ, ਹਾਂ।
ਵੀਰੇ ਤੂੰ ਯਕੀਨ ਮੰਨੀ ਵੀ ਅਸੀਂ ਜਦੋਂ ਘਰੇ ਕਬੂਤਰ ਸਾਂਭਣ ਲੱਗ ਗਏ, ਅਸੀਂ ਬਹੁਤ ਨਾਮ ਕਮਾ ਲਿਆ।
ਨੌ ਨਾਮ ਕਮਾ ਲਿਆ।
ਕੋਈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਉਸਤਾਦ ਇਹੋ ਜਿਹਾ ਹੋਊ ਜਿਹੜਾ ਕਹੂਗਾ ਵੀ ਤੁਸੀਂ ਆਪਦੇ ਘਰੇ ਸਾਂਭਣਾ ਸਿੱਖੋ।
ਘਰੇ ਸਾਂਭੋ, ਨਹੀਂ ਅਗਲਾ ਕਹਿੰਦਾ ਮੇਰੇ ਕੋਲੇ ਲੈ ਆਇਓ ਕੋਈ ਹਨਾ, ਵਿਚਲੀ ਗੱਲ ਨਹੀਂ ਦੱਸਦਾ।
ਹਾਂ ਵੀਰੇ, ਅਗਲਾ ਹਾਂਜੀ ਵੀਰੇ।
ਨਹੀਂ ਦਾ
ਹਾਂ
ਬਾਕੀ ਵੀਰੇ ਉਹਦੀ ਗੱਲ ਸਾਡੇ ਦਿਲ ਨੂੰ ਤਾਂ ਲੱਗੀ ਕਿਉਂਕਿ ਉਹਦੇ ਕੋਲ ਬਹੁਤ ਕਬੂਤਰ ਆ ਜਾਂਦੇ ਸਾਂਭਣ ਨੂੰ, ਬੰਦੇ ਨੂੰ ਇੱਕ ਵੀ ਕਬੂਤਰ ਮਾੜਾ ਮੋਟਾ।
ਹਾਂ, ਤਜਰਬਾ ਯਾਨੀ ਕਿ ਯਾਰ ਮੇਨ ਤਜਰਬਾ ਯਾਨੀ ਕਿ ਹਨਾ, ਜਦੋਂ ਬੰਦੇ ਨੂੰ ਤਜਰਬਾ ਆ ਗਿਆ ਯਾਨੀ ਕਿ ਗੇਮ ਜਿੱਤ ਗਿਆ।
ਹਾਂਜੀ ਵੀਰੇ ਬਿਲਕੁਲ। ਹਾਂਜੀ, ਕਿਉਂਕਿ ਵੀਰੇ ਬੰਦੇ ਨੂੰ ਹਰੇਕ ਨੂੰ ਪਤਾ ਹੁੰਦਾ ਵੀ ਮਿਹਨਤ ਕਰਦੇ ਆ, ਤਾਂ ਜੇ ਆਪ ਘਰੇ ਬਹਿ ਕੇ ਸਿੱਖ ਗਏ ਤਾਂ ਨਾਮ ਮੇਰਾ ਹੀ ਹੋਊਗਾ।
ਹਾਂ, ਮੇਰਾ ਹੀ ਹੋਊਗਾ।
ਹਾਂਜੀ ਵੀਰੇ, ਬਾਕੀ ਆਪਾਂ ਉਹਦਾ ਨਾਮ ਵੀ ਬਣਾਵਾਂਗੇ, ਜਿੰਨਾ ਸਾਡੇ ਤੋਂ ਹੋਊਗਾ ਅਸੀਂ ਵੱਧ ਤੋਂ ਵੱਧ ਉਹਦਾ ਨਾਮ ਬਣਾਵਾਂਗੇ ਵੀਰੇ।
ਹਾਂ, ਠੀਕ ਆ। ਹਾਂ
ਸਾਨੂੰ ਚਾਅ ਵੀ ਹੁੰਦਾ ਜਾਂ ਵੀਰਾ ਕਾਪੀ ਮੈਨੂੰ ਪਤਾ ਲੱਗਿਆ ਸਾਨੂੰ ਵੀ ਆਹ ਫਲਾਣੇ ਥਾਂ ਵੀਰਾ ਬਾਜੀ ਤੇ ਆ, ਵੀ ਵੀਰੇ ਦੀ ਬਾਜੀ ਯਾਰ ਬੜਾ ਸਾਨੂੰ ਚਾਅ ਆਉਂਦਾ ਵੀਰਾ ਬਾਜੀ ਚਲੋ ਚੱਲੀਏ ਵੀ।
ਹਾਂ, ਟੈਨਸ਼ਨ ਫਰੀ ਹੋ ਜਾਣਾ ਯਾਨੀ ਕਿ ਤੁਸੀਂ।
ਹਾਂ, ਅਸੀਂ ਵੀ ਛੱਡ ਦੇਣਾ ਕਬੂਤਰ ਉੱਥੇ
ਹਾਂਜੀ ਵੀਰੇ,
ਹਾਂ, ਸਹੀ ਗੱਲ ਆ ਬਾਈ।
ਕਿਵੇਂ ਨਾ ਕਿਵੇਂ ਕਰਕੇ ਵੀ ਲੈ ਕੇ ਜਾਣਾ ਵੀਰੇ ਦੀ ਬਾਜੀ ਤੇ, ਕਿਤੇ ਵੀ ਹੁੰਦਾ ਵੀਰਾ ਲੈ ਕੇ ਜਾਂਦੇ ਆ ਜੀ, ਸਾਨੂੰ
ਠੀਕ ਆ
ਸਾਨੂੰ ਵੀਰੇ ਪਤਾ ਪਹਿਲਾਂ ਹੀ ਲੱਗ ਜਾਂਦਾ, ਸਾਨੂੰ ਚਾਅ ਚੜ੍ਹ ਜਾਂਦਾ ਵੀ ਵੀਰਾ ਕਾਪੀ ਤੇ ਆ।
ਵਿਸ਼ਵਾਸ ਹੁੰਦਾ ਉਹਦੇ ਤੇ ਵੀ ਵੀਰਾ ਕਾਪੀ ਤੇ।
ਵੀਰਾ।
ਚੱਲ।
ਆਹ ਕੱਪ ਬਾਈ ਇਹ ਅਰਸ਼ ਬੜੂੰਦੀ ਨੇ ਲਹੇੜੀ ਪਿੰਡ ਤੋਂ ਲਗਾਤਾਰ ਚਾਰ ਸਾਲ ਜਿੱਤਿਆ ਤੇ ਬਾਈ ਹੁਣ ਸਨਮਾਨਿਤ ਕੀਤਾ ਗਿਆ ਜੀ। ਤੇ ਆਹ ਪੱਖਾ ਬਾਈ ਦੋ ਜਾਣੀ ਕਿ ਬਾਈ ਨੇ ਐਲ ਈ ਡੀਆਂ ਜਿੱਤੀਆਂ ਜਿਹੜੀਆਂ ਕਿ ਮਤਲਬ ਉਹਦੇ ਥੱਲੇ ਘਰੇ ਲੱਗੀਆਂ ਹੋਈਆਂ ਨੇਗੀਆਂ। ਤੇ ਬਾਕੀ ਤੁਸੀਂ ਦੇਖਦੇ ਹੋ ਬਾਈ ਵੱਡੇ ਵੱਡੇ ਕੱਪ, ਬਹੁਤ ਇਹ ਨਾਮ ਨੇ ਜਿਹੜੇ ਯਾਨੀ ਕਿ ਗੁਰੂ ਘਰਾਂ ਦੇ ਵਿੱਚ ਬਾਈ ਉਹਨਾਂ ਨੇ ਰੱਖੇ ਨੇ। ਤੇ ਬਾਈ ਨੇ ਜਿੰਨਾ ਵੀ ਨਾਮ ਖੱਟਿਆ ਬਹੁਤ ਵਧੀਆ, ਤੇ ਬਾਈ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਆਪਾਂ ਬਾਈ ਨੇ ਜਿਹੜਾ ਸਮਾਂ ਕੱਢਿਆ ਸਾਰਿਆਂ ਦਾ ਬਾਈ ਉਹਨਾਂ ਦਾ ਧੰਨਵਾਦ ਜੋ ਮੰਨ ਆਪਦਾ ਟਾਈਮ ਕੱਢ ਕੇ ਕੀਮਤੀ ਵਕਤ ਵਿੱਚ ਉਹ ਸਾਡੇ ਨਾਲ ਆ ਕੇ ਵੀਡੀਓ ਬਣਾਈ।
ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਲੱਕੀ ਚੈਨਲ ਦਾ ਤੇ LUCKY BARUNDI ਦੇ ਨਾਮ ਤੇ ਵੀਰ ਦੀ ਆਈਡੀ ਆ। ਮੇਰੇ ਕਬੂਤਰਬਾਜ਼ ਵੀਰ ਜਿੰਨੇ ਵੀ ਨੇ, ਇਹ ਮਤਲਬ ਆਈਡੀ ਨੂੰ ਸਾਰੇ ਸਪੋਰਟ ਕਰਿਓ ਵੀਰੇ, ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਿਓ।